ਵਿਦੇਸ਼ਾਂ ਦੀ ਧਰਤੀ ਦੇ ਉੱਤੇ ਸਿੱਖਾਂ ਨੂੰ ਲੈ ਕੇ ਜੋ ਹਲਚਲ ਮਚੀ ਹੋਈ ਹੈ, ਉਹ ਭਾਵੇਂ ਅਮਰੀਕਾ ਦੀ ਧਰਤੀ ਹੋਵੇ ਜਾਂ ਕੈਨੇਡਾ ਦੀ, ਉਸ ਤੋਂ ਬਾਅਦ ਇੰਗਲੈਂਡ, ਇਹਨਾਂ ਤਿੰਨਾਂ ਮੁਲਕਾਂ ਦੇ ਵਿੱਚ ਇਸ ਵੇਲੇ ਬਹੁਤ ਸਾਰੀਆਂ ਜਿਹੜੀਆਂ ਐਕਟੀਵਿਟੀਜ਼, ਗਤੀਵਿਧੀਆਂ ਹੋ ਰਹੀਆਂ, ਸਰਕਾਰਾਂ ਦੇ ਨਾਲ ਮੇਲ ਮਿਲਾਪ ਹੋ ਰਹੇ ਨੇ ਇੱਥੋਂ ਦੇ ਪ੍ਰੋਮੀਨੈਂਟ ਸਿੱਖਾਂ ਦੇ।
ਉਸ ਬੀਬੀ ਨੇ ਇਹ ਵੀ ਸਵਾਲ ਪੁੱਛਿਆ ਜਿਹੜਾ ਕਿ ਅਖਬਾਰ ਦੇ ਵਿੱਚ ਵੀ ਆ ਕਿ ਇਹ ਅਵਤਾਰ ਸਿੰਘ ਖੰਡਾ KLF ਦੇ ਮੈਂਬਰ ਸੀਗੇ ਕਹਿੰਦੇ ਆ।
ਅੱਛਾ।
ਮੈਂ ਕਿਹਾ ਨਹੀਂ, ਇਹ ਵੀ ਉਹਨਾਂ ਤੇ ਸਿਰਫ ਥੋਪਿਆ ਗਿਆ ਜਾਂ ਵੀ ਗੌਰਮੈਂਟਾਂ ਵੱਲੋਂ ਜਾਣ ਕੇ ਕੀਤਾ ਗਿਆ।
ਹੂੰ ਹੂੰ
ਇਹ ਤਾਂ ਵੀ ਜਿਹੜੀ ਜਨਰਲ ਸਿੱਖਾਂ ਦੀ ਪੋਲੀਟੀਕਲ ਪਾਰਟੀ ਆ।
ਹੁਣ ਰਿਸ਼ੀ ਸੁਨਕ ਹੋਰਾਂ ਨੂੰ ਵੀ ਪੁੱਛਿਆ ਗਿਆ ਸੀਗਾ ਵੀ ਤੁਸੀਂ ਸਿੱਖਾਂ ਦੀ ਸੁਰੱਖਿਆ ਯਕੀਨੀ ਬਣਾਉਂਦੇ ਹੋ ਕਿ ਨਹੀਂ? ਉਹ ਕਹਿੰਦਾ ਮੈਂ ਇਕੱਲੇ ਸਿੱਖਾਂ ਦੀ ਨਹੀਂ, ਮੈਂ ਸਾਰਿਆਂ ਦੀ ਕਰਦਾ ਹਾਂ। ਮਤਲਬ ਉਹਨਾਂ ਨੇ ਵੀ ਗੱਲ ਜਿਹੜੀ ਹੋਰ ਪਾਸੇ ਨੂੰ ਕਰ ਦਿੱਤੀ।
ਹਾਂਜੀ ਹਾਂਜੀ ਪਰ ਗੱਲ ਤਾਂ ਇਹ ਸੀ ਜਿਹੜੇ ਉਹ ਜਿਹੜਾ MP ਪੁੱਛ ਰਿਹਾ ਸੀ, ਇਸ ਰੀਜ਼ਨ ਲਈ ਪੁੱਛ ਰਿਹਾ ਸੀ ਕਿ ਰਿਪੋਰਟ ਆਈ ਆ ਕਿ ਹਿੱਟ ਲਿਸਟ ਆ ਤੇ ਸਿੱਖਾਂ ਨੂੰ ਖਤਰਾ।
ਪਾਕਿਸਤਾਨ ਨੇ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਉਹਨਾਂ ਦੇ ਅਫੀਸ਼ੀਅਲਸ ਨੇ ਵੀ, ਤੁਸੀਂ ਦੇਖੀ ਹੈ ਮੈਨੂੰ ਲੱਗਦਾ ਹੈ ਨਾ ਉਹ।
ਕਹਿੰਦੇ ਕਿ ਜਿਹੜੇ ਵੀ ਆਪਣੇ ਸਿੱਖ ਮਾਰੇ ਗਏ ਵੀ ਉਹ ਭਾਰਤੀ ਏਜੰਟਾਂ ਦਾ ਹੱਥ ਆ, ਉਹਨਾਂ ਨੇ ਫੋਟੋਆਂ ਵੀ ਦਿੱਤੀਆਂ।
ਅਖਬਾਰਾਂ ਦੇ ਵਿੱਚ ਇਹ ਖਬਰਾਂ ਚੱਲਣ ਲੱਗ ਪਈਆਂ, ਟੀਵੀਆਂ ਦੇ ਉੱਤੇ। ਸੋ ਆਉਂਦੇ ਦਿਨਾਂ ਦੇ ਵਿੱਚ ਕੁਝ ਹੋ ਸਕਦਾ, ਕੁਝ ਮਤਲਬ ਮੇਰੇ ਕਹਿਣ ਦਾ ਵੀ ਕੁਝ ਵਾਕਈ ਠੋਸ ਤਰੀਕੇ ਦੀ ਕੋਈ ਐਕਸ਼ਨ ਜਿਹੜਾ ਇੰਗਲੈਂਡ ਵੱਲੋਂ, ਕੈਨੇਡਾ ਵੱਲੋਂ, ਅਮਰੀਕਾ ਵੱਲੋਂ ਲਿਆ ਜਾ ਸਕਦਾ ਕੋਈ?
ਤੁਸੀਂ ਦੇਖਿਆ ਹੋਣਾ ਕੁਛ ਕੁ ਦਿਨ ਹੋਏ ਆ ਕਿ ਕੈਨੇਡਾ ਦੇ ਨਾਲ ਇੰਡੀਆ ਵੀ ਹੁਣ ਕੋਆਪਰੇਟ ਕਰਨ ਲੱਗ ਗਿਆ। ਪਹਿਲਾਂ ਉਹ ਅੱਖਾਂ ਦਿਖਾਉਂਦੇ ਸੀ, ਐਟੀਟਿਊਡ ਦਿੰਦੇ ਸੀਗੇ। ਇਹ ਪ੍ਰੂਵ ਕਰਦਾ ਕਿ ਜੇ ਇਹ ਐਸੇ ਮੁਲਕ ਅਕ੍ਰੋਸ ਬਾਰਡਰ ਟਰਾਂਸਨੈਸ਼ਨਲ ਰਿਪਰੈਸ਼ਨ, ਜਾਣੀ ਕਿ ਉਹ ਉਸ ਕੰਟਰੀ 'ਚ ਬਹਿ ਕੇ ਬਾਹਰ ਰੀਚ ਕਰਕੇ ਜਾਣੀ ਸਿੰਘਾਂ ਨੂੰ ਕਿਸੇ ਨੂੰ ਸ਼ਹੀਦ ਕਰ ਸਕਦੇ ਆ ਹਨਾ, ਆਪਦੇ ਪੋਲੀਟੀਕਲ ਵਿਊਜ਼ ਕਰਕੇ।
ਜੀ।
ਇਹਦਾ ਮਤਲਬ ਇਹ ਆ ਕਿ ਜਿਹੜੇ ਉਸ ਧਰਤੀ ਤੇ ਹੋਊਗੇ, ਉਸ ਮਿੱਟੀ ਤੇ ਹੋਊਗੇ, ਉਹਨਾਂ ਨਾਲ ਕੀ ਹਸ਼ਰ ਕਰਦੇ ਹੋਊਗੇ।
ਸਤਿ ਸ਼੍ਰੀ ਅਕਾਲ ਦੋਸਤੋ, PRIDE PUNJAB TV ਤੁਸੀਂ ਦੇਖ ਰਹੇ ਹੋ ਤੇ ਇੱਕ ਵਾਰ ਫਿਰ ਜੁੜ ਚੁੱਕੇ ਹਾਂ। ਖਾਸ ਤੌਰ ਦੇ ਉੱਤੇ ਅੱਜ ਜੋ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਸਿੱਖਾਂ ਨੂੰ ਲੈ ਕੇ ਜੋ ਹਲਚਲ ਮਚੀ ਹੋਈ ਹੈ, ਉਹ ਭਾਵੇਂ ਅਮਰੀਕਾ ਦੀ ਧਰਤੀ ਹੋਵੇ ਜਾਂ ਕੈਨੇਡਾ ਦੀ, ਉਸ ਤੋਂ ਬਾਅਦ ਇੰਗਲੈਂਡ, ਇਹਨਾਂ ਤਿੰਨਾਂ ਮੁਲਕਾਂ ਦੇ ਵਿੱਚ ਇਸ ਵੇਲੇ ਬਹੁਤ ਸਾਰੀਆਂ ਜਿਹੜੀਆਂ ਐਕਟੀਵਿਟੀਜ਼, ਗਤੀਵਿਧੀਆਂ ਹੋ ਰਹੀਆਂ, ਸਰਕਾਰਾਂ ਦੇ ਨਾਲ ਮੇਲ ਮਿਲਾਪ ਹੋ ਰਹੇ ਨੇ ਇੱਥੋਂ ਦੇ ਪ੍ਰੋਮੀਨੈਂਟ ਸਿੱਖਾਂ ਦੇ ਜਾਂ ਫਿਰ ਜਿਹੜੇ MPs ਨੇ। ਉਸ ਤੋਂ ਬਾਅਦ ਕੈਨੇਡਾ ਦੀ ਗੱਲ ਕਰ ਲਈਏ, ਉੱਥੇ ਇੱਕ ਤਾਜ਼ੀ ਘਟਨਾ ਹੋਰ ਵਾਪਰੀ ਹੈ, ਉਹਦੇ ਬਾਰੇ ਵੀ ਗੱਲ ਕਰਾਂਗੇ। ਸੋ ਅਮਰੀਕਾ 'ਚ ਜੋ ਚੱਲ ਰਿਹਾ ਉਹਦੇ ਬਾਰੇ ਤਾਂ ਤੁਹਾਨੂੰ ਸਾਰੀ ਜਾਣਕਾਰੀ ਹੈ ਹੀ ਹੈ। ਸੋ ਅੱਜ ਜਿਹੜੀ ਖਾਸ ਗੱਲਬਾਤ ਰਹੇਗੀ, ਭਾਈ ਕੁਲਦੀਪ ਸਿੰਘ ਜੀ ਦਿਓਲ ਜੋ ਕਿ ਪ੍ਰੈਜ਼ੀਡੈਂਟ ਨੇ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਬਰਮਿੰਘਮ ਦੇ, ਅੱਜ ਸਾਡੇ ਨਾਲ ਜੁੜੇ ਹੋਏ ਨੇ। ਪਿਛਲੇ ਦਿਨੀ ਇੱਕ ਯੂਕੇ ਦੀ ਬਹੁਤ ਵੱਡੀ ਅਖਬਾਰ ਟੈਲੀਗ੍ਰਾਫ ਜੋ ਕਿ ਇਹਨਾਂ ਦੀ ਇੰਟਰਵਿਊ ਲੈ ਕੇ ਗਏ ਨੇ ਤੇ ਉਹ ਇੰਟਰਵਿਊ ਇਸ ਵੇਲੇ ਛਪ ਵੀ ਚੁੱਕੀ ਹੈ, ਅਸੀਂ ਲਿੰਕ ਵੀ ਤੁਹਾਨੂੰ ਪ੍ਰੋਵਾਈਡ ਕਰਵਾ ਦਿਆਂਗੇ। ਸੋ ਉਸ ਸੰਦਰਭ ਦੇ ਵਿੱਚ ਆਪਾਂ ਗੱਲਬਾਤ ਕਰਨੀ ਹੈ ਕਿ ਆਖਰ ਕੀ ਗੱਲ ਹੋ ਗਈ ਕਿ ਹੁਣ ਇੰਟਰਵਿਊਜ਼ ਜਿਹੜੀਆਂ ਨੇ ਉਹ ਲਈਆਂ ਜਾ ਰਹੀਆਂ ਵੱਡੇ ਅਖਬਾਰਾਂ ਵੱਲੋਂ। ਸੋ ਅਖਬਾਰਾਂ ਦੇ ਵਿੱਚ ਵੀ ਹਲਚਲ ਹੈਗੀ ਹੈ, ਉਹ ਸਾਰੀ ਗੱਲਬਾਤ ਆਪਾਂ ਕਰਾਂਗੇ, ਪਰ ਪਹਿਲਾਂ welcome ਕਰੀਏ ਭਾਈ ਕੁਲਦੀਪ ਸਿੰਘ ਦਿਓਲ ਹੋਰਾਂ ਨੂੰ। ਭਾਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਭਾਈ ਸਾਹਿਬ।
ਭਾਜੀ, ਟੈਲੀਗ੍ਰਾਫ ਦੇ ਵਿੱਚ ਇੱਕ ਮੈਂ ਬਹੁਤ ਲੰਬੀ ਇੰਟਰਵਿਊ ਤੁਹਾਡੀ ਪੜ੍ਹੀ ਹੈ, ਹਨਾ, ਉਹਦੇ ਵਿੱਚ ਤਸਵੀਰਾਂ ਵੀ ਛਪੀਆਂ ਤੇ ਉਹਦੇ ਵਿੱਚ ਸਟੋਰੀਆਂ ਵੀ ਛਪੀਆਂ ਨੇ ਸਾਰੀਆਂ। ਸੋ ਉਹ ਜਿਹੜੀ ਮੀਟਿੰਗ ਹੋਈ ਹੈ ਉਹਦੇ ਬਾਰੇ ਜ਼ਰੂਰ ਸਾਨੂੰ ਦੱਸਿਓ, ਜਿਹੜੀ ਇਹ ਇੰਟਰਵਿਊ ਤੁਹਾਡੀ ਹੋਈ ਹੈ, ਆਖਰ ਕਿਉਂ ਲੋੜ ਪੈ ਗਈ ਅੱਜ ਅਖਬਾਰਾਂ ਨੂੰ ਐਡੀਆਂ ਵੱਡੀਆਂ ਇੰਟਰਵਿਊ ਛਾਪਣ ਦੀ, ਕੀ ਕੀ ਪੁੱਛ ਕੇ ਗਏ ਨੇ ਤੁਹਾਡੇ ਕੋਲੋਂ?
ਹਾਂਜੀ ਭਾਈ ਸਾਹਿਬ, ਪਹਿਲਾਂ ਤਾਂ ਤੁਹਾਡੇ ਤੇ ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਹਰੇਕ ਹਫ਼ਤੇ ਦੇ ਵਾਂਗ ਤੁਸੀਂ ਸਾਡੀ ਆਵਾਜ਼ ਸੰਗਤਾਂ ਤੱਕ ਪਹੁੰਚਾ ਰਹੇ ਹੋ। ਇਹ ਵੀ ਸਾਧ ਸੰਗਤ ਜੀ, ਇਹ ਵੀ ਦੇਖੋ ਬਹੁਤ ਵੱਡਾ ਉੱਦਮ ਆ, ਕੋਈ ਕੋਈ ਹੀ ਸੱਚ ਦੀ ਗੱਲ ਕਰਦਾ ਤੇ ਇਹਨਾਂ ਭਾਈ ਸਾਹਿਬ ਹੁਣ ਸ਼ਲਾਘਾਯੋਗ ਕਦਮ ਰਿਹਾ ਹਮੇਸ਼ਾ ਕਿ ਬਹੁਤ ਸਾਲਾਂ ਦੇ ਅਸੀਂ ਜਾਣਦੇ ਇਹਨਾਂ ਨੂੰ ਤੇ ਇਹ ਪਹਿਲਾਂ ਤੋਂ ਹੀ ਆਵਾਜ਼ ਚੱਕ ਰਹੇ ਆ।
ਧੰਨਵਾਦ ਜੀ।
ਸੋ ਇਹਨਾਂ ਦੀ ਆਪਾਂ ਨੂੰ ਵੱਧ ਤੋਂ ਵੱਧ ਸਪੋਰਟ ਕਰਨੀ ਚਾਹੀਦੀ ਆ, ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਕਰਨਾ ਚਾਹੀਦਾ ਇਹੋ ਜਿਹੇ ਚੈਨਲਾਂ ਨੂੰ। ਹਾਂਜੀ, ਤੇ ਹਾਂਜੀ, ਸੋ ਟੈਲੀਗ੍ਰਾਫ ਨੇ ਭਾਈ ਸਾਹਿਬ ਆਪਾਂ ਨੂੰ ਤਾਂ ਅਪਰੋਚ ਕੀਤਾ ਸੀ ਕਿਉਂਕਿ ਉਹਨਾਂ ਨੂੰ ਪਤਾ ਵੀ ਜਿਹੜਾ ਗੁਰੂ ਨਾਨਕ ਗੁਰਦੁਆਰਾ ਸਮੈਦਿਕ ਆ, ਉਹਦੀ ਸਟੇਜ ਪਾਵਰਫੁਲ ਆ, ਮਹਾਰਾਜ ਦੀ ਕਿਰਪਾ ਇੱਥੇ ਸੰਗਤਾਂ ਦਾ ਵੀ ਬਹੁਤ ਸਪੋਰਟ ਕਹਿ ਲਓ, ਤੇ ਇਹ ਪੰਥਕ ਸਟੇਜ ਆ ਤੇ ਇਹਦੀ ਆਵਾਜ਼ ਸਾਰੇ ਯੂਕੇ 'ਚ ਹੀ ਨਹੀਂ, ਯੂਰਪ 'ਚ, ਸਾਰੇ ਵਰਲਡ ਵਾਈਡ ਜਾਂਦੀ ਹੈ, ਇੰਡੀਆ ਤੱਕ ਜਾਣੀ ਸੰਗਤਾਂ ਕਹਿ ਸਕਦੇ ਹੋ ਜਾਂ ਜਿਹੜੇ ਪ੍ਰਬੰਧਕ ਸੱਜਣ ਹੁੰਦੇ ਆ ਉਹ ਜਾਣਦੇ ਆ ਸਟੇਜ ਬਾਰੇ।
ਹੂੰ ਹੂੰ
ਤੇ ਉਹਨਾਂ ਨੇ ਤਾਂ ਕੰਟੈਕਟ ਕੀਤਾ ਸੀ ਆਪਾਂ ਨੂੰ ਕਿ ਜਿਹੜੇ ਸਿੱਖਾਂ ਦੀ ਆਹ ਗੌਰਮੈਂਟਾਂ ਵੱਲੋਂ, ਭਾਵੇਂ ਅਬਰੋਡ ਕਹਿ ਲਓ, ਪਰ ਹੁਣ ਯੂਕੇ 'ਚ ਵੀ ਪੁਲਿਸ ਵੱਲੋਂ ਜਾਣੀ ਸੀਕਰੇਟ ਏਜੰਸੀਆਂ ਵੱਲੋਂ ਜਾਣੀ ਇਸ਼ਾਰਾ ਕੀਤਾ ਜਾ ਰਿਹਾ ਕਹਿ ਲਓ, ਵਾਰਨਿੰਗਾਂ ਦਿੱਤੀਆਂ ਜਾ ਰਹੀਆਂ ਕਿ ਸਿੱਖ ਖਤਰੇ 'ਚ ਹਨ, ਵੀ ਤੁਸੀਂ ਆਪਦਾ ਖਿਆਲ ਰੱਖੋ।
ਹੂੰ ਹੂੰ ਹੂੰ
ਜਾਣੀ ਤੇ ਉਹ ਅਪਰੋਚ ਵੀ ਕਰ ਰਹੇ ਆ ਕੁਛ ਸਿੰਘਾਂ ਨੂੰ, ਸਾਰੇ ਦੱਸਦੇ ਨਹੀਂ ਹੁੰਦੇ ਕਿ ਇਹ ਸੁਣਿਆ ਜਾ ਰਿਹਾ, ਜਾਂ ਕਈ ਆਪਣੇ ਜਿਹੜੇ ਸਿੰਘ ਹੁੰਦੇ ਆ ਉਹ ਦੱਸਦੇ ਆ ਕਿ ਹਾਂ ਉਹਨਾਂ ਨੂੰ ਅਪਰੋਚ ਆਈ ਵੀ ਖਤਰਾ।
ਓਕੇ ਜੀ। ਹੂੰ ਹੂੰ ਹੂੰ
ਤੇ ਸੋ ਇਹਦੇ ਬਾਰੇ ਜਦੋਂ ਉਹਨਾਂ ਨੇ ਆਪਣੇ ਨਾਲ ਟਾਈਮ ਸੈੱਟ ਕੀਤਾ, ਸੋ ਇਸੇ ਕਮਰੇ 'ਚ ਮੀਟਿੰਗ ਹੋਈ ਸੀ ਤੇ 3.5 4 ਘੰਟੇ ਦੀ ਮੀਟਿੰਗ ਹੋਈ ਸੀ ਟੋਟਲ।
ਅੱਛਾ ਜੀ।
ਸੋ ਆਪਾਂ ਉਹਨਾਂ ਨੂੰ ਸਮਝਾਇਆ ਕਿ ਜਿਹੜੀ ਆ ਸਿੱਖ ਰਾਜ ਦੀ ਗੱਲ ਆ ਇਹ ਵੀ ਕਿਉਂ ਕਿਉਂ ਚੱਲ ਰਹੀ ਆ।
ਹੂੰ ਹੂੰ
ਫਿਰ ਉਹ ਮਹਾਰਾਜਾ ਰਣਜੀਤ ਸਿੰਘ ਤੋਂ ਪਿੱਛੋਂ ਲੈ ਕੇ ਵੀ ਜਿਹੜੇ ਆ ਪਾਤਸ਼ਾਹੀ ਦਾਅਵਾ ਕਹਿ ਲਓ, ਸਿੱਖ ਸੋਵਰੇਨਿਟੀ ਦੀ ਗੱਲ ਉੱਥੋਂ ਵੀ ਬੰਦਾ ਸਿੰਘ ਬਹਾਦਰ ਤੋਂ, ਦਸਮ ਪਾਤਸ਼ਾਹ ਤੋਂ ਲੈ ਕੇ ਬੰਦਾ ਸਿੰਘ ਬਹਾਦਰ, ਫਿਰ ਗਾਂਹ ਜਿੱਦਾਂ ਜਿੱਦਾਂ ਇਹ ਚੱਲਦੀ ਹੈ ਪਾਰਟੀਸ਼ਨ ਆ ਗਿਆ, ਮੁਗਲਾਂ ਦੀਆਂ ਗੱਲਾਂ, ਪਾਰਟੀਸ਼ਨ, ਫਿਰ ਗਾਂਹ ਜੋ ਹੁਣ ਆਪਣੇ ਨਾਲ 35-40 ਸਾਲ ਹੋ ਗਿਆ ਜੈਨੋਸਾਈਡ ਹੋਇਆ, ਐਥਨਿਕ ਕਲੈਂਜ਼ਿੰਗ ਕਹਿ ਲਓ, ਸਾਰੀਆਂ ਗੱਲਾਂ ਤੇ ਨਹੀਂ ਉਹ ਪਾ ਸਕਦੇ।
ਹੂੰ ਹੂੰ ਹੂੰ
ਕੁਛ ਉਹਨਾਂ ਨੇ ਵੀ ਦੇਖਣਾ ਹੁੰਦਾ ਆਪਦਾ ਵੀ ਜੇ ਬਾਹਲਾ ਉੱਦਾਂ ਦੇ ਖਬਰ ਨੂੰ ਬਣਾ ਦੇਣ
ਹੂੰ
ਫਿਰ ਉਹਨਾਂ ਦਾ ਇਹ ਹੋ ਸਕਦਾ ਕਿ ਕਈ ਵਾਰੀ ਉਹਨਾਂ ਦੇ ਐਡੀਟਰ ਵੀ ਨਹੀਂ ਲੱਗਣ ਦਿੰਦੇ।
ਹੂੰ ਬਿਲਕੁਲ।
ਪਰ ਜੇ ਮੈਂ ਓਵਰਆਲ ਕਹਾਂ ਤਾਂ ਉਹ ਬੀਬੀ ਨੇ ਬਹੁਤ ਕੰਮ ਕੀਤਾ। 3.5 4 ਘੰਟੇ ਇੱਥੇ ਪਹਿਲਾਂ ਲਾਏ, ਫਿਰ ਉਹਨੇ ਜਾ ਕੇ ਆਡੀਓ ਸੁਣੀ ਹੋਊਗੀ। ਇੱਥੇ ਵੀ ਆਪਾਂ ਸ਼ਹੀਦੀ ਗੈਲਰੀ ਦੇ ਵੀ ਦਰਸ਼ਨ ਕਰਾਏ, ਹੋਰ ਸਾਰਾ ਸੰਗਤਾਂ ਨੂੰ ਵੀ ਦਿਖਾਇਆ, ਮਿਲਾਇਆ, ਫੋਟੋ ਉਹਨਾਂ ਨੇ ਖਿੱਚੀਆਂ, ਹੋਰ ਸਾਰਾ ਗੁਰਦੁਆਰਾ ਸਾਹਿਬ ਵੀ ਦੇਖਿਆ।
ਹੂੰ ਹੂੰ ਹੂੰ
ਜਨਰਲ ਅੰਡਰਸਟੈਂਡਿੰਗ ਉਹ ਕਰਕੇ ਗਏ ਵੀ ਅਸੀਂ ਕੀ ਅਚੀਵ ਕਰਨਾ ਚਾਹੁੰਦੇ ਹਾਂ ਸਿੱਖੀ ਤੌਰ 'ਤੇ, ਜਿਹੜਾ ਆਪਣਾ ਈਥੋਸ ਆ, ਜਿਹੜਾ ਹਿਊਮੈਨੀਟੇਰੀਅਨ ਫੇਥ ਆ ਆਪਣੀ, ਵੀ ਆਪਾਂ ਸਾਰਿਆਂ ਦੀ ਹੈਲਪ ਕਰਨਾ ਚਾਹੁੰਦੇ।
ਬਿਲਕੁਲ ਜੀ।
ਸੋ ਉਹਦੇ 'ਚ ਉਹਦਾ ਇਹ ਸੀਗਾ ਵੀ ਉਹਨਾਂ ਸ਼ੁਰੂਆਤ ਇਹ ਕੀਤੀ ਸੀਗੀ ਕਿ ਸਿੱਖ ਖਤਰੇ 'ਚ ਕਿਉਂ ਹਨ, ਬਈ ਕੀ ਕੀ ਗੱਲ ਹੋਈ, ਇਹ ਏਜੰਸੀਆਂ ਨੂੰ ਜਾਂ ਪੁਲਿਸ ਨੂੰ ਸਿੱਖਾਂ ਨੂੰ ਕਹਿਣਾ ਪਿਆ। ਫਿਰ ਆਪਾਂ ਜਿਹੜੇ ਸਾਰੀਆਂ ਆਪਣੀਆਂ ਅਜੀਬ ਮੌਤਾਂ ਹੋਈਆਂ ਜਾਂ ਅਸੈਸੀਨੇਸ਼ਨਸ ਹੋਈਆਂ ਪਾਕਿਸਤਾਨ ਲੈ ਕੇ ਇੰਡੀਆ, ਪਾਕਿਸਤਾਨ 'ਚ PhD ਸਾਹਿਬ, ਪੰਜਵੜ ਸਾਹਿਬ, ਇੰਡੀਆ 'ਚ ਦੀਪ sidhu, ਆਪਣੇ ਈਵਨ ਮੂਸੇ ਵਾਲਾ ਅਤੇ ਹੋਰ ਵੀ ਉੱਥੇ ਤਾਂ ਜਿੰਨੇ ਆਪਾਂ ਕਹਿ ਵੀ ਨਹੀਂ ਸਕਦੇ, ਆਪਣੇ ਕੋਲ ਡੇਟਾ ਵੀ ਨਹੀਂ ਹੋਣਾ ਕਿੰਨੇ ਆਪਣਾ ਘਾਣ ਕੀਤਾ ਗਿਆ।
ਅੱਛਾ। ਹੂੰ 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 ਹੂੰ
ਜਾਣੀ ਕਈ ਜਿੱਦਾਂ ਕਹਿ ਦਿੰਦੇ 2.5-3 ਲੱਖ ਕਹਿ ਦਿੰਦੇ ਆ, ਪਰ ਇਹ ਤੋਂ ਜ਼ਿਆਦਾ ਵੀ ਹੋ ਸਕਦਾ ਜੇ ਆਪਾਂ ਗਿਣੀਏ ਕਿ ਇਹ 70s, ਮੈਂ ਕਹੂੰਗਾ ਐਂਡ ਆਫ 70s ਜਾਂ 75 ਤੋਂ ਲੈ ਕੇ ਜੇ 90s, late 90s ਤੱਕ ਜੇ ਆਪਾਂ ਸੋਚੀਏ, ਜਦ ਤੱਕ ਜਾਣੀ SYL ਦਾ ਜਿਹੜੀ ਕਹਾਣੀ ਆ, ਇੱਥੇ ਤੱਕ ਵੀ ਜੇ ਆਪਾਂ ਸੋਚੀਏ, ਜਾਣੀ ਆਪਾਂ ਗਿਣ ਨਹੀਂ ਸਕਦੇ, ਹੈ ਨਾ।
ਹੂੰ ਬਿਲਕੁਲ। ਹੂੰ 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 ਹੂੰ
ਅਤੇ ਉਹ ਸਾਰੇ ਉਹਨੂੰ ਡਿਟੇਲ ਦੇ ਕੇ ਵੀ ਆਹ ਸਾਡੀ ਪ੍ਰੋਬਲਮ, ਵੀ ਅਸੀਂ ਤਾਂ ਹੋਰਾਂ ਦਾ ਬਚਾਅ ਕਰਦੇ ਹੁਣ ਤੱਕ, ਪਹਿਲਾਂ ਵੀ ਕਰਦੇ ਰਹੇ, ਸਾਡੇ ਗੁਰੂ ਸਾਹਿਬਾਂ ਨੇ ਵੀ ਆਪਦੀਆਂ ਕੁਰਬਾਨੀਆਂ ਦੇ ਦਿੱਤੀਆਂ ਅਤੇ ਉਹਨਾਂ ਦੇ ਪਰਿਵਾਰਾਂ ਨੇ ਵੀ ਕੁਰਬਾਨੀਆਂ ਦੇ ਦਿੱਤੀਆਂ, ਤਾਂ ਫੇਰ ਵੀ ਜਿਹੜਾ ਮਨੁੱਖਤਾ ਲਈ ਤੁਸੀਂ ਕਹਿ ਲਓ ਜਿਹੜੀ ਕੌਮ ਖੜ੍ਹੀ ਆ, ਉਹਨੂੰ ਹੀ ਅਟੈਕ ਕੀਤਾ ਜਾ ਰਿਹਾ।
ਹੂੰ ਹੂੰ
ਇਹਨਾਂ ਚੀਜ਼ਾਂ ਕਰਕੇ ਸਿੱਖ ਸੋਵਰੇਨਿਟੀ ਦੀ ਗੱਲ, ਜਿਹੜੀਆਂ ਹੱਕਾਂ ਦੀ ਗੱਲ, ਪਾਣੀ ਦੇ ਮਸਲਿਆਂ ਦਾ ਦੱਸਿਆ, ਹੋਰ ਜਿਹੜੇ ਆਪਣੇ ਧੱਕੇ ਹੁੰਦੇ ਆਏ ਜਾਂ ਹੋਰਾਂ ਨਾਲ ਵੀ ਹੁੰਦੇ ਆ, ਵੀ ਸਿੱਖ ਸਾਰਿਆਂ ਲਈ ਖੜ੍ਹਦੇ ਆ।
ਹੂੰ ਹੂੰ ਜੀ।
ਜਨਰਲੀ ਪੰਜਾਬੀਆਂ ਲਈ ਹੀ ਨਹੀਂ, ਸਿੱਖਾਂ ਲਈ ਹੀ ਨਹੀਂ, ਜਨਰਲੀ ਸਿੱਖ ਚਾਹੁੰਦੇ ਵੀ ਸਾਰਿਆਂ ਲਈ ਸੇਮ ਹੋਣਾ ਚਾਹੀਦਾ।
ਹੂੰ ਹੂੰ
ਉਹ ਐਕਸਪਲੇਨ ਕੀਤਾ ਕਿ ਜਿਹੜਾ ਮੁਸਲਮਾਨਾਂ ਨਾਲ ਧੱਕਾ ਹੋਇਆ, ਸਿੱਖਾਂ ਨਾਲ ਤਾਂ ਦੱਸ ਹੀ ਦਿੱਤਾ ਮੈਂ, ਜਿਹੜਾ ਈਸਾਈਆਂ ਨਾਲ ਹੋਇਆ ਮਨੀਪੁਰ ਦਾ ਰੀਸੈਂਟ, ਕਹਿੰਦੇ 250-300 ਚਰਚ ਸਾੜਤਾ, ਜਿਹੜਾ ਬੀਬੀਆਂ ਦੇ ਰੇਪ ਵਗੈਰਾ ਹੋਏ, ਜਿਹੜਾ ਮਿਸਟਰੀਟਮੈਂਟ ਕੀਤੀ, ਉਹ ਸਾਰਾ ਕੁਛ ਦੱਸ ਕੇ ਸ਼ਾਇਦ ਮੈਂ ਉਹ ਵੀ ਮੈਂਸ਼ਨ ਕਰਤਾ ਹੋਵੇ ਜਿਹੜਾ ਆਪਣਾ ਜਿਹੜਾ ਦਿੱਲੀ ਦਾ ਜਿਹੜੇ ਕਤਲੇਆਮ ਹੋਇਆ, ਜਿਹੜਾ 84 ਵਿੱਚ, ਨਵੰਬਰ 84 'ਚ ਜੋ ਹੋਇਆ, ਅਤੇ ਉਹ ਸਾਰਾ ਕਰਕੇ ਕਵਰ ਆਫ ਕਰਕੇ ਫਿਰ ਜਿਵੇਂ ਮੁੜ ਕੇ ਉੱਥੇ ਜਾਣ ਜਿਹੜੇ ਆਪਣੇ ਅਸੈਸੀਨੇਸ਼ਨਾਂ ਹੋਈਆਂ, ਅਜੀਬ ਤਰੀਕੇ ਨਾਲ ਮੌਤਾਂ ਹੋਈਆਂ ਸ਼ੱਕੀ ਕਾਰਨਾਂ।
ਹੂੰ ਹੂੰ ਜੀ, ਬਿਲਕੁਲ।
ਸੋ ਇੰਡੀਆ ਅਤੇ ਪਾਕਿਸਤਾਨ ਦੀ ਤਾਂ ਆਪਾਂ ਗੱਲ ਕਰ ਹੀ ਲਈ ਸੀ। ਫਿਰ ਕੈਨੇਡਾ ਦੇ ਨਿੱਜਰ ਸਾਹਿਬ, ਫਿਰ ਆਹ ਗੁਰਪਤਵੰਤ ਸਿੰਘ ਜੀ ਪੰਨੂ, ਆਪਣੇ ਭਾਈ ਅਵਤਾਰ ਸਿੰਘ ਖੰਡਾ।
ਹੂੰ
ਸੋ ਇਹਦੇ ਨਾਲ ਨਾਲ ਆਪਾਂ ਕਿਹਾ ਵੀ ਕਿ ਘੱਟੋ ਘੱਟ 6 ਸਿੰਘਾਂ ਦੀ ਲਿਸਟ ਹਜੇ ਵੀ ਇਸ ਕੰਟਰੀ ਦੇ ਸਿੰਘਾਂ ਦੀ ਹੈਗੀ ਆ। ਪਰ ਜਿਹੜਾ ਫਿਰ ਉਹਨਾਂ ਨੇ ਸ਼ੇਅਰ ਕੀਤਾ ਕਿ ਜਿਹੜੀ ਆਹ ਹਿੱਟ ਲਿਸਟ ਜਾਰੀ ਕੀਤੀ ਗਈ ਸੀ, ਲਾਈਵ ਨੈਸ਼ਨਲ ਟੈਲੀਵਿਜ਼ਨ ਤੇ ਚਲਾਈ ਗਈ, ਉਹਨਾਂ ਚੀਜ਼ਾਂ ਬਾਰੇ ਗੱਲਾਂ ਕੀਤੀਆਂ।
ਜੀ।
ਸੋ ਉਹ ਸਾਰਾ ਨਿਚੋੜ ਕੱਢ ਕੇ, ਸੋ ਲਾਈਕ I said, ਥੋੜ੍ਹੇ ਟਾਈਮ 'ਚ ਦੱਸਣਾ ਬਹੁਤ ਔਖਾ, ਸੋ ਕਈ ਵਾਰੀ ਅੱਗੇ ਪਿੱਛੇ ਵੀ ਹੋ ਜਾਂਦਾ, ਸੋ ਮੈਂ ਮਾਫੀ ਚਾਹੁੰਦਾ ਉਹਦੇ ਬਾਰੇ।
ਹਾਂ, ਬਿਲਕੁਲ ਬਿਲਕੁਲ।
ਪਰ ਜਿਹੜਾ ਉਹਦਾ ਨਿਚੋੜ ਨਿਕਲਿਆ, ਸੋ 3.5-4 ਘੰਟਿਆਂ ਬਾਅਦ ਉਹ ਕਾਫੀ ਵੱਡਾ ਆਰਟੀਕਲ ਛਾਪਤਾ ਬੀਬੀ ਨੇ।
ਹੂੰ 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 ਹੂੰ
ਸੋ ਉਹ ਵੀ ਆਪਾਂ ਨੂੰ ਜਿਹੜਾ ਆਪਣੀ ਸੱਚ ਦੀ ਆਵਾਜ਼ ਬਾਹਰ ਕੱਢਦਾ, ਆਪਾਂ ਨੂੰ ਅਪਰੀਸ਼ੀਏਟ ਕਰਨਾ ਚਾਹੀਦਾ, ਕਰਕੇ ਇਹਨਾਂ ਲਈ ਵੀ ਬਾਹਰਲੇ ਮੁਲਕਾਂ 'ਚ ਬਹਿ ਕੇ ਵੀ ਸੱਚ ਛਾਪਣਾ ਬਹੁਤ ਔਖਾ।
ਅੱਛਾ, ਮੇਰਾ ਸਵਾਲ ਜਿਹੜਾ ਨਾ ਇਹੀ ਹੈ ਵੀ ਇੱਕ ਮੈਂ ਦੁਬਾਰਾ ਇਹਨੂੰ ਪੁੱਛਣਾ ਚਾਹੁੰਦਾ ਵੀ ਆਖਰ ਅੱਜ ਕਿਉਂ? ਹੁਣ ਦੇਖਿਆ ਜਾਵੇ ਤਾਂ ਅਮਰੀਕਾ ਦੀਆਂ ਵੱਡੀਆਂ ਅਖਬਾਰਾਂ ਹੋ ਗਈਆਂ, ਕੈਨੇਡਾ ਦੀਆਂ ਵੱਡੀਆਂ ਅਖਬਾਰਾਂ, ਅੱਜ ਇੰਗਲੈਂਡ ਵਾਲੇ, ਇਹ ਮੈਨੂੰ ਲੱਗਦਾ ਹਲਚਲ ਸ਼ੁਰੂ ਹੋਈ ਹੈ ਭਾਈ ਅਵਤਾਰ ਸਿੰਘ ਦੀ ਖੰਡੇ ਦੀ ਜਿਹੜੀ ਮਿਸਟੀਰੀਅਸ ਡੈਥ ਹੋਈ ਹੈ ਨਾ, ਸੋ ਉੱਥੋਂ ਲੈ ਕੇ ਸ਼ੁਰੂਆਤ ਹੋਈ, ਪਰ ਉਸ ਵੇਲੇ ਸਾਰੇ ਚੁੱਪ ਸੀ, ਕੋਈ ਰਾਜਨੀਤਿਕ ਬੰਦਾ ਨਹੀਂ ਬੋਲਿਆ, ਕੋਈ ਅਖਬਾਰ, ਕੋਈ ਟੀਵੀਆਂ ਦੀ ਖਬਰ ਨਹੀਂ ਬਣੀ। ਪਰ ਹੁਣ 6-7 ਮਹੀਨੇ ਲੰਘਣ ਤੋਂ ਬਾਅਦ ਹੁਣ ਇਹ ਚੀਜ਼ਾਂ ਜਿਹੜੀਆਂ ਦੁਬਾਰਾ ਆਉਣ ਲੱਗ ਪਈਆਂ ਇੰਗਲੈਂਡ ਦੇ ਵਿੱਚ। ਅਸਾਰ ਨਹੀਂ ਸੀਗੇ ਜੋ ਮੈਂ ਦੇਖਦਾ ਸੀ, ਜਿਵੇਂ ਮੈਂ ਮੀਡੀਆ ਦੇ ਵਿੱਚ ਦੇਖਦਾ ਸੀ ਵੀ ਕੁਝ ਇਦਾਂ ਦਾ ਹੋਏਗਾ, ਪਰ ਇਹ ਅਚਾਨਕ ਜਿਹੜਾ ਹੈ ਸਾਰੇ ਪੱਬਾਂ ਭਾਰ ਕਿਉਂ ਹੋਣ ਲੱਗ ਪਏ ਆ, ਇਹਦੇ ਪਿੱਛੇ ਕੀ ਕਾਰਨ ਆ?
ਸੋ ਥੋੜ੍ਹਾ ਜਿਹਾ ਮੈਂ ਕਵਰ ਕਰਦਾ ਭਾਈ ਅਵਤਾਰ ਸਿੰਘ ਖੰਡੇ ਦੀ ਡੈਥ ਬਾਰੇ, ਜਿਹੜਾ ਟੈਲੀਗ੍ਰਾਫ ਵਾਲੇ ਰਿਪੋਰਟਰਾਂ ਨੂੰ ਵੀ ਅਸੀਂ ਦੱਸਿਆ ਸੀ ਕਿ ਦੇਖੋ, ਜਿਹੜਾ ਭਾਈ ਅਵਤਾਰ ਸਿੰਘ ਖੰਡਾ ਉਹ ਜਾਣੀ ਹੈਲਥੀ ਨੌਜਵਾਨ, ਜਾਣੀ ਕੁਛ ਕੁ ਹਫ਼ਤੇ ਮਹੀਨੇ ਪਹਿਲਾਂ ਅਸੀਂ ਰੈਲੀ 'ਤੇ ਦੇਖਿਆ ਐਨ ਹੱਟੇ ਕੱਟੇ ਸੀ।
ਜੀ। ਹੂੰ। ਬਿਲਕੁਲ।
ਤੁਸੀਂ ਫੋਟੋਆਂ ਵੀ ਸਾਰਿਆਂ ਨੇ ਦੇਖੀਆਂ, ਉਹ ਬਲੂ ਦਸਤਾਰ 'ਤੇ ਐਨਕਾਂ ਨਾਲ, ਅਤੇ ਉਹ ਤੁਸੀਂ ਮੇਬੀ ਇਹਦੇ 'ਤੇ ਐਡੀਟਰ ਲਾ ਸਕਦੇ ਆ।
ਹੂੰ। ਹਾਂ, ਬਿਲਕੁਲ।
ਅਤੇ ਉਹ ਆਪਾਂ ਉਹਨਾਂ ਨੂੰ ਸਮਝਾਇਆ ਕਿ ਫਿਰ ਕੁਛ ਕੁ ਹਫ਼ਤਿਆਂ ਬਾਅਦ ਹੋਸਪਿਟਲ ਇੱਕਦਮ ਹੀ ਫਿਰ ਕੈਂਸਰ ਹੋ ਗਈ, ਫਿਰ ਕੋਰੋਨਰ ਨੇ ਨਹੀਂ ਹੈਲਪ ਕੀਤੀ, ਹੋਸਪਿਟਲ ਨੇ ਨਹੀਂ ਹੈਲਪ ਕੀਤੀ, ਪੁਲਿਸ ਨੇ ਨਹੀਂ ਹੈਲਪ ਕੀਤੀ, ਗੌਰਮੈਂਟ ਨੇ ਨਹੀਂ ਹੈਲਪ ਕੀਤੀ।
ਹੂੰ
ਜਿਹੜੇ ਵੀਜ਼ਿਆਂ ਦੀ ਗੱਲ ਆ, ਜਿਹੜੀ ਮਾਤਾ ਜੀ ਨੂੰ ਅਤੇ ਭੈਣ ਨੂੰ ਸੱਦਣ ਲਈ, ਹਾਂਜੀ।
ਹੂੰ ਵੀਜ਼ਾ ਦੇਣਾ ਸੀਗਾ, ਹਾਂ।
ਅਤੇ ਜਿਹੜੀ ਸਰਕਾਰ ਅਸੀਂ ਕਿਹਾ ਕਿ ਕਹਿੰਦੀ ਸੀਗੀ ਵੀ ਇਹ ਸਾਡਾ ਦੋਸ਼ੀ ਆ, ਇਹਨੂੰ ਵਾਪਸ ਅਸੀਂ ਲੈਣਾ, ਉਹੀ ਮੁੱਕਰ ਗਈ ਕਿ ਇਹ ਸਾਡਾ ਸਿਟੀਜ਼ਨ ਨਹੀਂ।
ਹੂੰ ਹੂੰ
ਉਸ ਬੀਬੀ ਨੇ ਇਹ ਵੀ ਸਵਾਲ ਪੁੱਛਿਆ, ਜਿਹੜਾ ਕਿ ਅਖਬਾਰ ਦੇ ਵਿੱਚ ਵੀ ਆ, ਕਿ ਇਹ ਅਵਤਾਰ ਸਿੰਘ ਖੰਡਾ KLF ਦੇ ਮੈਂਬਰ ਸੀਗੇ ਕਹਿੰਦੇ ਆ।
ਹੂੰ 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 ਅੱਛਾ।
ਮੈਂ ਕਿਹਾ ਨਹੀਂ, ਇਹ ਵੀ ਉਹਨਾਂ 'ਤੇ ਸਿਰਫ ਥੋਪਿਆ ਗਿਆ ਜਾਂ ਵੀ ਗੌਰਮੈਂਟਾਂ ਵੱਲੋਂ ਜਾਣ ਕੇ ਕੀਤਾ ਗਿਆ।
ਹੂੰ ਹੂੰ
ਇਹ ਤਾਂ ਵੀ ਜਿਹੜੀ ਜਨਰਲ ਸਿੱਖਾਂ ਦੀ ਪੋਲੀਟੀਕਲ ਪਾਰਟੀ ਆ, ਸ਼ਾਇਦ ਸ਼੍ਰੋਮਣੀ ਅਕਾਲੀ ਦਲ ਦੇ, ਹਾਂਜੀ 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 ਹਾਂਜੀ।
ਹਾਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਪਹਿਲਾਂ ਸੀਗੇ। ਹਾਂਜੀ ਹਾਂਜੀ।
ਸੋ ਉਹਨਾਂ ਦੇ ਮੈਂਬਰ ਸੀ, ਪੋਲੀਟੀਕਲ ਪਾਰਟੀ ਹੈ, ਇੱਦਾਂ ਨਹੀਂ ਕੁਛ ਰੋਂਗ ਹੈ ਨਾ।
ਪੋਲੀਟੀਕਲ ਪਾਰਟੀ। ਹੂੰ ਹੂੰ
ਸੋ ਸੌਰੀ, ਤੁਸੀਂ ਆਪਦੀ ਗੱਲ ਚੇਤੇ ਰੱਖਿਓ, ਮੈਂ ਥੋੜ੍ਹੀ ਜਿਹੀ ਕਵਰ ਕਰ ਦੇਵਾਂ ਕਿ ਇਹ ਤੋਂ ਬਾਅਦ ਫਿਰ ਇੱਦਾਂ ਹੋਈ ਕਿ ਜਦੋਂ ਨਿੱਜਰ ਸਾਹਿਬ ਦੀ ਹੋਈ, ਸੋ ਜਿਹੜੇ ਭਾਈ ਅਵਤਾਰ ਸਿੰਘ ਖੰਡੇ ਦਾ ਕੇਸ ਸੀ, ਉਹ ਆਪਣੇ ਲਈ ਡੈੱਡ ਹੋ ਗਿਆ ਸੀਗਾ, ਈਵਨ ਆਪਾਂ ਬਹੁਤ ਜ਼ੋਰ ਲਾਇਆ।
ਹੂੰ
ਪਰ ਜਦੋਂ ਭਾਈ ਹਰਦੀਪ ਸਿੰਘ ਨਿੱਜਰ ਹੋਣਾਂ ਦੀ ਅਸੈਸੀਨੇਸ਼ਨ ਹੋਈ ਨਾ, ਉਹਦੇ ਨਾਲ ਉਹ ਸਾਰਾ ਕੁਝ ਐਕਸਪਲੋਡ ਹੋਇਆ।
ਬਿਲਕੁਲ। ਹੂੰ ਹੂੰ
ਉਹ ਜਦੋਂ ਨਹੀਂ ਉਹ ਅੱਤ ਚੱਕੀ ਸੀ, ਕਹਿੰਦੇ ਹੁੰਦੇ ਘੜਾ ਭਰ ਜਾਂਦਾ, ਉਹ ਹਾਲ ਹੋਇਆ ਗੌਰਮੈਂਟਾਂ ਦਾ, ਮੈਂ ਇਹ ਕਹੂੰਗਾ।
ਹੂੰ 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 ਮਤਲਬ ਪਿਛਲੇ ਵੀ ਪੋਤਲੇ ਫੋਲੇ ਗਏ ਉਹਨਾਂ ਦੇ।
ਸਾਰਾ ਹੀ ਸਾਰੇ ਪਿੱਛੇ ਨੂੰ ਇਹ ਜਿਹੜੀਆਂ ਇੱਥੇ ਦੀ ਏਜੰਸੀਆਂ, ਤੁਹਾਡਾ ਕੀ ਖਿਆਲ, ਜਿਹੜੀਆਂ ਆਪਾਂ ਗੱਲਾਂ ਕਰਦੇ ਉਹ ਕਰਦੇ ਨਹੀਂ ਹੋਗੇ? ਉਹ ਵੀ ਦੇਖ ਰਹੇ ਆ ਵੀ ਕੀ ਹੋ ਰਿਹਾ।
ਅੱਛਾ, ਕੈਨੇਡਾ ਦੇ ਜਿਹੜੇ ਪ੍ਰਾਈਮ ਮਿਨਿਸਟਰ ਹੈਗੇ ਜਸਟਿਨ ਟਰੂਡੋ, ਉਹਨਾਂ ਨੇ 3 ਮਹੀਨੇ ਬਾਅਦ, ਪੂਰੇ 3 ਮਹੀਨੇ ਬਾਅਦ 18 ਸਤੰਬਰ ਨੂੰ ਉਹ ਐਲਾਨ ਕੀਤਾ ਜਾਂ ਬਿਆਨ ਦਿੱਤਾ ਪਾਰਲੀਮੈਂਟ ਦੇ ਵਿੱਚ ਕਿ ਆਹ ਭਾਈ ਆਹ ਗੱਲਬਾਤ ਹੈ, ਸਾਨੂੰ ਲੱਗਦਾ ਵੀ ਇਹਦੇ ਸਾਡੇ ਕੋਲ ਕ੍ਰੈਡੀਬਲ ਜਿਹੜੇ ਐਵੀਡੈਂਸ ਨੇ ਇਸ ਗੱਲ ਦੇ ਕਿ ਇਹਦੇ ਪਿੱਛੇ ਭਾਰਤੀ ਏਜੰਟ ਹੋ ਸਕਦੇ ਹਨਾ। ਪਰ ਜਦੋਂ ਯੂਕੇ ਦੀ ਗੱਲ ਕਰਦੇ ਹਾਂ, ਹਾਲੇ ਤੱਕ ਅਫੀਸ਼ੀਅਲੀ ਕੋਈ ਬਿਆਨ ਨਹੀਂ ਆਇਆ ਭਾਈ ਅਵਤਾਰ ਸਿੰਘ ਖੰਡੇ ਬਾਰੇ, ਹੈਨਾ? ਕੋਈ ਕਿਸੇ ਵੀ ਪੁਲਿਸ ਮਹਿਕਮੇ ਦਾ ਜਾਂ ਫਿਰ ਰਾਜਨੀਤਿਕ ਕਿਸੇ ਦਾ ਵੀ ਨਹੀਂ ਆਇਆ ਹੈਗਾ। ਪਰ ਦੂਸਰੇ ਪਾਸੇ ਜਦੋਂ ਦੇਖਦੇ ਹਾਂ ਆਪਾਂ, ਇਹ ਖਬਰਾਂ ਜ਼ਰੂਰ ਨਿਕਲੀਆਂ ਕਿ ਉਸ ਵੇਲੇ ਡਿਪਲੋਮੈਟ ਵਾਪਸ ਭੇਜੇ ਗਏ ਸੀ ਇੰਗਲੈਂਡ ਚੋਂ ਵੀ, ਚੁੱਪ ਚਪੀਤੇ ਕੀਤਾ ਗਿਆ, ਹੈ ਨਾ?
ਉਹ ਚੁੱਪ ਚਪੀਤੇ।
ਸੋ ਡੀਲ ਵੀ ਰੋਕੀ ਗਈ ਭਾਰਤ ਦੇ ਨਾਲ, ਉਹ ਡੀਲ ਹਜੇ ਤੱਕ ਰੁਕੀ ਹੋਈ ਹੈ ਜੇ ਮੈਂ ਗਲਤ ਨਾ ਹੋਵਾਂ ਤੇ, ਹੈ ਨਾ? ਮਤਲਬ ਕਿ ਇਹ ਹੋਰ ਤਰੀਕੇ ਨਾਲ ਕੰਮ ਕਰ ਰਹੇ ਆ, ਅਮਰੀਕਾ ਤੇ ਕੈਨੇਡਾ ਵਾਲੇ ਹੋਰ ਤਰੀਕੇ ਨਾਲ।
ਹਾਂਜੀ, ਇਹਨਾਂ ਦਾ ਜਾਣੀ ਮੈਨੂੰ ਐਂ ਲੱਗਦਾ ਕਿ ਸ਼ਾਇਦ ਕੁਛ ਜਿੱਦਾਂ ਨਹੀਂ ਕਈ ਵਾਰੀ ਲੋਕ ਕਹਿ ਦਿੰਦੇ ਹੁੰਦੇ ਆ ਵੀ ਐਕਚੁਅਲੀ ਆਪਾਂ ਨੂੰ ਸਹੀ ਰੂਪ 'ਚ ਆਜ਼ਾਦੀ ਨਹੀਂ ਮਿਲੀ, ਉਹ ਜਦੋਂ ਲੀਸ ਨਹੀਂ ਹੁੰਦੀ, ਇਸ ਤਰੀਕੇ ਨਾਲ ਕੁਛ ਹੱਦ ਤੱਕ ਕੋਸ਼ਿਸ਼ ਕੀਤੀ ਵੀ ਤੁਹਾਨੂੰ ਫਰੀਡਮ ਇੱਦਾਂ ਦੇ ਦਾਂਗੇ, ਇੱਦਾਂ ਲੱਗਦਾ ਦੇਖਣ ਨੂੰ।
ਹੂੰ
ਪਰ ਜਿਹੜੀ ਆਹ ਕੁਛ ਪਾਰਟੀ ਹੈ, ਸ਼ਾਇਦ ਮੈਂ ਛੋਟਾ ਮੂੰਹ ਵੱਡੀ ਗੱਲ, ਪਰ ਮੈਨੂੰ ਇਹ ਲੱਗਦਾ ਕਿ ਜੇ ਮੈਂ ਆਪਦੀ ਸੋਚ ਦੱਸਾਂ, ਇਹ ਲੱਗਦਾ ਇਹਨਾਂ ਦਾ ਕੋਈ ਜਿੱਦਾਂ ਨਹੀਂ ਹੈ BJP ਤੇ ਅਕਾਲੀਆਂ ਦਾ ਇੰਡੀਆ ਆਪਣੇ ਉਹ ਹੁੰਦਾ ਜੋੜ ਗਠਬੰਧਨ ਕਹਿੰਦੇ ਹੁੰਦੇ, ਇਹਨਾਂ ਦਾ ਵੀ ਕੁਛ ਜਿੱਦਾਂ ਇੰਡੀਆ ਨਾਲ ਆ ਇਸ ਪਾਰਟੀ ਦਾ, ਇੱਦਾਂ ਲੱਗਦਾ ਹਾਂ, ਕਿਉਂਕਿ ਜੇ ਤੁਸੀਂ ਦੇਖੋ ਜਿਹੜੇ pro BJP type of leader ਆ, ਪ੍ਰੀਤੀ ਪਟੇਲ ਹੋ ਗਈ, ਰਿਸ਼ੀ ਵੀ ਇੱਦਾਂ ਹੀ ਲੱਗਦਾ, ਹੋਰ ਵੀ ਕਈ ਸੀਗੇ ਇਹਨਾਂ ਦੇ ਪਾਰਟੀ 'ਚ।
ਹੂੰ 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 ਇਸ ਪਾਰਟੀ ਦਾ। ਹਾਂ।
ਜਿਹੜੀ ਆ ਸੁਏਲਾ ਬਰੇਵਰਮਨ ਸੀ, ਇਹ ਐਕਚੁਅਲੀ ਕਮਾਲ ਦੀ ਗੱਲ ਆ ਕਿ ਕਲਰ ਵਾਲੀ ਬੀਬੀ ਹੋ ਕੇ ਲੋਕ ਇਹਨੂੰ ਰੇਸਿਸਟ ਕਹਿ ਰਹੇ ਸੀ, ਅਸੀਂ ਨਹੀਂ ਕਹਿ ਰਹੇ, ਲੋਕ ਕਹਿ ਰਹੇ ਸੀਗੇ, ਹਨਾ?
ਹੂੰ ਹੂੰ
ਸ਼ਾਇਦ ਅਸੀਂ ਵੀ ਇਦਾਂ ਹੀ ਸੋਚਦੇ ਹੋਈਏ, ਪਰ ਮਤਲਬ ਇਹ ਹੈ ਕਿ ਕੁਛ ਗੜਬੜ ਆ ਕਿ ਜਿਹੜੀ ਇਹ ਪਾਰਟੀ ਆ ਸਾਰਾ ਲੁਕੋ ਰਹੀ ਆ।
ਮੈਂ ਕੁਝ ਐਡ ਕਰਨਾ ਚਾਹੁੰਦਾ। ਵਰਿੰਦਰ ਸ਼ਰਮਾ ਨੇ, ਇਹ ਐਮਪੀ ਨੇ, ਹੈ ਨਾ, ਤੁਹਾਨੂੰ ਪਤਾ ਹੋਣਾ ਉਹਨਾਂ ਨੂੰ ਇੱਕ ਮੀਡੀਆ ਵਾਲੇ ਨੌਜਵਾਨ ਨੇ ਸਵਾਲ ਪੁੱਛਿਆ ਸੀਗਾ ਭਈ ਆ ਜੋ ਹੋ ਰਿਹਾ ਬਾਹਰ ਉਹਦੇ ਬਾਰੇ ਤੁਸੀਂ ਕੀ ਸਮਝਦੇ ਹੋ, ਤੇ ਉਹਨਾਂ ਨੇ ਅੱਗੋਂ ਜਵਾਬ ਦਿੱਤਾ ਇਹਦਾ ਕੋਈ ਵੀ ਸਬੂਤ ਨਹੀਂ ਹੈਗਾ।
ਹਾਂਜੀ,
ਉਹਨਾਂ ਨੇ ਅੱਗੋਂ ਇਹ ਜਵਾਬ ਦੇ ਕੇ ਆਪਣੀ ਜਿਹੜੀ ਗੱਲ ਹੈ ਉਹ ਸਮਾਪਤ ਕਰ ਦਿੱਤੀ, ਹੈ ਨਾ?
ਪੱਲਾ ਝਾੜ ਲਿਆ। ਹਾਂਜੀ ਹਾਂਜੀ
ਤੇ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਬਾਕੀ ਰਾਜਨੀਤੀ ਵਾਲੇ ਵੀ, ਹੁਣ ਰਿਸ਼ੀ ਸੁਨਕ ਹੋਰਾਂ ਨੂੰ ਵੀ ਪੁੱਛਿਆ ਗਿਆ ਸੀਗਾ ਵੀ ਤੁਸੀਂ ਸਿੱਖਾਂ ਦੀ ਸੁਰੱਖਿਆ ਯਕੀਨੀ ਬਣਾਉਂਦੇ ਹੋ ਕਿ ਨਹੀਂ, ਉਹ ਕਹਿੰਦਾ ਮੈਂ ਇਕੱਲੇ ਸਿੱਖਾਂ ਦੀ ਨਹੀਂ, ਮੈਂ ਸਾਰਿਆਂ ਦੀ ਕਰਦਾ ਹਾਂ। ਮਤਲਬ ਉਹਨਾਂ ਨੇ ਵੀ ਗੱਲ ਜਿਹੜੀ ਹੋਰ ਪਾਸੇ ਨੂੰ ਕਰ ਦਿੱਤੀ।
ਹਾਂਜੀ ਹਾਂਜੀ। ਪਰ ਗੱਲ ਤਾਂ ਇਹ ਸੀ, ਜਿਹੜੇ ਉਹ ਜਿਹੜਾ ਐਮਪੀ ਪੁੱਛ ਰਿਹਾ ਸੀ, ਇਸ ਰੀਜ਼ਨ ਲਈ ਪੁੱਛ ਰਿਹਾ ਸੀ ਕਿ ਰਿਪੋਰਟ ਆਈ ਆ ਕਿ ਹਿੱਟ ਲਿਸਟ ਆ ਤੇ ਸਿੱਖਾਂ ਨੂੰ ਖਤਰਾ। ਫਿਰ ਸਿੱਖਾਂ ਲਈ ਜਿਹੜਾ ਕੋਈ ਚਿੰਤਾ ਕਰਦਾ ਹੋਵੇ ਪੋਲੀਟੀਸ਼ੀਅਨ ਕਰਕੇ, ਇਹ ਵੀ ਸੇਵਾ ਹੀ ਹੈ ਕਿਸਮ ਦੀ, ਪੈਸੇ ਬਣਾਉਣ ਦਾ ਹੀ ਸਾਧਨ ਨਹੀਂ ਸੋਚਣਾ ਚਾਹੀਦਾ ਜੇ ਲੋਕਾਂ ਲਈ ਤੁਸੀਂ ਡਿਫਰੈਂਸ ਬਣਾਉਣਾ ਚਾਹੁੰਦੇ।
ਹੂੰ ਬਿਲਕੁਲ ਬਿਲਕੁਲ।
ਤੇ ਇਸ ਵਿਅਕਤੀ ਨੇ ਸਿੱਖਾਂ ਦਾ ਨਾਂ ਲੈਣ ਤੋਂ ਵੀ ਐਲਰਜੀ ਹੈ, ਮੈਨੂੰ ਇਹ ਲੱਗਦਾ। ਇਹ ਵਿਅਕਤੀ ਰਿਸ਼ੀ ਸੁਨਕ ਨੇ PKI ਦੀ ਟਰਮ ਕੋਇਨ ਕੀਤੀ ਸੀ, ਜਾਣੀ ਇਹਨੇ ਬਣਾਈ ਸੀ, ਪ੍ਰੋ ਖਾਲਿਸਤਾਨ ਐਕਸਟ੍ਰੀਮਿਜ਼ਮ।
ਅੱਛਾ।
ਇਸ ਬੰਦੇ ਨੇ ਬਣਾਈ ਸੀ ਇੰਡੀਆ ਜਾ ਕੇ, ਜਦੋਂ ਇਹਨੂੰ ਪੁੱਛਿਆ ਜਾ ਰਿਹਾ ਸੀਗਾ ਜਗਤਾਰ ਸਿੰਘ ਜੌਹਲ ਲਈ ਤੁਸੀਂ ਕੀ ਕਰੋਗੇ। ਸੋ ਇਹ ਜਿਹੜੀਆਂ ਗੱਲਾਂ ਨਾ ਭਾਈ ਸਾਹਿਬ, ਜਿੱਦਾਂ ਮੈਂ ਕਿਹਾ ਸੀ ਜਿਹੜਾ ਘੜਾ ਹੁੰਦਾ ਨਾ ਉਹ ਕਿਸੇ ਟਾਈਮ ਭਰ ਜਾਂਦਾ, ਇਹਨਾਂ ਦਾ ਉਹ ਲੱਗਦਾ, ਉਹ ਸਾਰੀਆਂ ਗੱਲਾਂ ਮੂਹਰੇ ਆ ਰਹੀਆਂ। ਹੁਣ ਪਿਛਲੇ ਜਿਹੜੇ ਮੁਰਦੇ ਆ ਉਹ ਵੀ ਪੱਟ ਕੇ ਮੂਹਰੇ ਆ ਰਹੇ ਆ। ਤੇ ਇਹਨਾਂ ਦਾ ਇਹ ਹੋਇਆ ਜੇ ਹਾਂਜੀ ਜਿਹੜਾ ਹਰਦੀਪ ਸਿੰਘ ਨਿੱਜਰ ਹੁਣਾਂ ਦੀ ਜਿਹੜੀ ਅਸੈਸੀਨੇਸ਼ਨ, ਉਹ ਕੈਟਲਿਸਟ ਦਾ ਕੰਮ ਕਰ ਗਈ ਕਿ ਅਵਤਾਰ ਸਿੰਘ ਖੰਡੇ ਦੀ ਡੈਥ ਸ਼ਾਇਦ ਇੱਦਾਂ ਹੀ ਚੱਲ ਜਾਣੀ ਸੀਗੀ, ਇਹਨਾਂ ਨੇ ਨਹੀਂ ਸੀ ਖੁੱਲ੍ਹਣੀ। ਫਿਰ ਉਦੋਂ ਬਾਅਦ ਦੇਖੋ ਕਿੰਨਾ ਮੀਡੀਆ ਹਜੇ ਤੱਕ ਨਹੀਂ ਸ਼ਾਂਤ ਹੋਇਆ ਮੀਡੀਆ। ਮੈਨੂੰ ਕੋਈ ਸਿੰਘ ਦੱਸਦਾ ਸੀ ਜਿਹੜੇ ਮੀਡੀਆ 'ਚ ਕੰਮ ਕਰਦਾ, ਕਹਿੰਦੇ ਇਹ ਨਿਊਜ਼ ਆਪਣੀ ਸਿੱਖਾਂ ਦੀ ਟ੍ਰੈਂਡਿੰਗ 'ਚ ਜਾ ਰਹੀ ਹੈ ਲਗਾਤਾਰ।
ਅੱਛਾ, ਵਾਹ।
ਸੋ ਇਹ ਜਿਹੜੀਆਂ ਚੀਜ਼ਾਂ ਇਹਨਾਂ ਨੂੰ ਬੋਲਣਾ ਪੈਣਾ, ਕਿਉਂਕਿ ਉੱਦਣ ਹੀ ਉਹਨਾਂ ਦਿਨਾਂ 'ਚ ਹੀ ਜਦੋਂ ਆਹ ਟੈਲੀਗ੍ਰਾਫ ਦੀ ਨਿਊਜ਼ ਆਈ ਆ, ਉਦੋਂ ਹੀ ਜੇ ਸਾਧ ਸੰਗਤ ਜੀ ਤੁਸੀਂ ਨਿਊਜ਼ ਨਾਈਟ 'ਤੇ ਦੇਖੋ, ਸਾਡੇ ਗੁਰੂ ਨਾਨਕ ਗੁਰਦੁਆਰਾ ਸਮੈਦਿਕ ਦੇ ਇੰਸਟਾਗ੍ਰਾਮ ਪੇਜ 'ਤੇ ਵੀ ਪਾਈ ਹੋਈ ਆ ਖਬਰ ਨਿਊਜ਼ ਨਾਈਟ ਦੀ, ਅਕੋਸ ਰਾਤਾਂ ਹੀ ਹੋਈਆਂ, ਉਹਦੇ 'ਤੇ ਜਾਣੀ ਬਹੁਤ ਵਧੀਆ ਤਰੀਕੇ ਨਾਲ ਸਾਰੀ ਡਿਟੇਲ ਦਿੱਤੀ ਗਈ ਆ ਵੀ ਕਿੱਦਾਂ ਕਿੱਦਾਂ ਸਿੱਖਾਂ ਨੂੰ ਟਾਰਗੇਟ ਬਣਾਇਆ ਜਾ ਰਿਹਾ ਤੇ ਕਿੱਦਾਂ ਕਿੱਦਾਂ ਕਵਰ ਅਪ ਕੀਤੇ ਜਾ ਰਹੇ ਆ ਤੇ ਕਿਵੇਂ ਇਸ ਗਵਰਨਮੈਂਟ ਦਾ ਵੀ ਤੁਸੀਂ ਕਹਿ ਲਓ ਜਾਂ ਪੁਲਿਸ ਦਾ ਇਨਐਕਸ਼ਨ ਤੁਸੀਂ ਸੋਚ ਸਕਦੇ ਹੋ ਵੀ ਹੋ ਰਿਹਾ ਹਨਾ।
ਹਾਂ, ਅੱਛਾ, ਪਾਕਿਸਤਾਨ ਨੇ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਉਹਨਾਂ ਦੇ ਅਫੀਸ਼ੀਅਲਸ ਨੇ ਵੀ, ਤੁਸੀਂ ਦੇਖੀ ਹੈ ਮੈਨੂੰ ਲੱਗਦਾ ਹੈ ਨਾ ਉਹ?
ਉਹ ਕਹਿੰਦੇ ਕਿ ਜਿਹੜੇ ਵੀ ਆਪਣੇ ਸਿੱਖ ਮਾਰੇ ਗਏ ਵੀ ਉਹ ਭਾਰਤੀ ਏਜੰਟਾਂ ਦਾ ਹੱਥ ਆ, ਉਹਨਾਂ ਨੇ ਫੋਟੋਆਂ ਵੀ ਦਿੱਤੀਆਂ ਸ਼ਾਇਦ, ਜੇ ਮੈਂ ਨਾ ਗਲਤ ਹੋਵਾਂ।
ਸਿਰਫ ਸਿੱਖਾਂ ਦੀ ਨਹੀਂ ਮੈਂ ਗੱਲ ਕੀਤੀ, ਉਹਨਾਂ ਨੇ ਆਪਣੇ ਵੀ ਕੁਝ ਬੰਦੇ ਦੱਸੇ ਆ ਜਿਹੜੇ ਜਿਹੜੇ ਉਹਨਾਂ ਦੇ ਮਤਲਬ ਕਿ ਜਿਹੜੇ ਮੁਸਲਿਮ ਧਰਮ ਦੇ ਨਾਲ ਸੰਬੰਧਿਤ ਲੋਕ ਜਿਹੜੇ ਉਹਨਾਂ ਦੀ ਡੈਥ ਉੱਥੇ ਹੋਈ ਹੈ, ਉਹ ਵੀ ਉਹ ਇੱਧਰ ਥੋਪ ਰਹੇ ਨੇ, ਮਤਲਬ ਕਹਿ ਰਹੇ ਆ ਵੀ ਭਾਈ ਇਹਨਾਂ ਵੱਲੋਂ ਇਹ ਕੀਤੀ ਗਈ ਹੈ।
ਅੱਛਾ, ਓਕੇ ਜੀ। ਸੋ ਮੈਨੂੰ ਇਸ ਗੱਲ ਬਾਰੇ ਨਹੀਂ ਸੀ ਪਤਾ, ਪਰ ਮੈਨੂੰ ਇਹ ਪਤਾ ਸੀਗਾ ਕਿ ਵੀ ਹਾਂ ਵੀ ਜਿਹੜੀਆਂ ਕੁਛ ਡੈਥਾਂ ਹੋਈਆਂ, ਤੇ ਮੈਂ ਸਿੱਖਾਂ ਦੀਆਂ ਵੀ ਸਮਝ ਰਿਹਾ ਸੀ, ਤੁਸੀਂ ਮੈਨੂੰ ਦੱਸ ਦਿਓ ਜੇ ਮੈਂ ਗਲਤ ਹੋਵਾਂ, ਕਿ ਜਿਹੜੀਆਂ ਆਪਣੇ ਪੰਜਵੜ ਸਾਹਿਬ ਦੀਆਂ ਜਾਂ PhD ਸਾਹਿਬ ਦੀਆਂ ਇਹ ਕੋਇਨ ਕਰ ਇਹ ਇੱਦਾਂ ਇਨਫੋਰਮੇਸ਼ਨ ਦੇ ਰਹੇ ਸੀਗੇ, ਪਾਕਿਸਤਾਨ ਦੀ ਗਵਰਨਮੈਂਟ ਦੇ ਰਹੀ ਸੀ ਕਿ ਆਹ ਏਜੰਟ ਆ, ਉਹਨਾਂ ਨੇ ਨਾਂ ਵੀ ਦਿੱਤੇ ਜਿਹੜੇ ਵੀ ਅਫੀਸ਼ੀਅਲ।
ਹਾਂ ਹਾਂ। ਹੂੰ ਅੱਛਾ, ਮੈਂ ਇੱਕ ਸਵਾਲ ਹੈ ਮੇਰਾ, ਤੁਹਾਨੂੰ ਕੀ ਲੱਗਦਾ, ਮੈਂ ਤੁਹਾਡਾ ਇਹਦੇ ਬਾਰੇ ਰਿਐਕਸ਼ਨ ਚਾਹੁੰਦਾ ਆ ਵੀ ਤੁਸੀਂ ਕੀ ਸਮਝਦੇ ਹੋ ਕਿ ਪਾਕਿਸਤਾਨ ਪਹਿਲਾਂ ਤਾਂ ਕਦੇ ਬੋਲਿਆ ਨਹੀਂ, ਹੁਣ ਜਦੋਂ ਅਮਰੀਕਾ ਨੇ ਗੱਲ ਚੁੱਕੀ, ਉਹਨੇ ਕੈਨੇਡਾ ਨੂੰ ਕਿਹਾ ਹੋਣਾ ਵੀ ਭਾਈ ਜਿਹੜਾ ਬੰਦਾ ਅਸੀਂ ਫੜਿਆ ਨਿਖਿਲ ਗੁਪਤਾ, ਉਹਦੀ ਚੈਟ ਦੇ ਵਿੱਚੋਂ ਸਾਨੂੰ ਪਤਾ ਲੱਗਾ ਵੀ ਹਰਦੀਪ ਸਿੰਘ ਨਿੱਜਰ ਹੋਰਾਂ ਦਾ ਵੀ ਕੰਮ ਇਹਨਾਂ ਨੇ ਕਰਵਾਇਆ। ਸੋ ਫਿਰ ਕੈਨੇਡਾ ਦੇ ਪ੍ਰਧਾਨ ਮੰਤਰੀ ਤੱਕ ਗੱਲ ਗਈ ਤੇ ਉਹਨਾਂ ਨੇ ਪਾਰਲੀਮੈਂਟ 'ਚ ਦੱਸਤੀ। ਸੋ ਤੁਹਾਨੂੰ ਲੱਗਦਾ ਵੀ ਅਮਰੀਕਾ ਹੀ ਹੁਣ ਕਿਤੇ ਪਾਕਿਸਤਾਨ ਨੂੰ ਕਹਿ ਰਿਹਾ ਹੋਵੇ, ਕਿਉਂਕਿ ਨਿਊਜ਼ ਤਾਂ ਸਾਰੀ ਜਾ ਰਹੀ ਹੈ ਕਿ ਉੱਥੇ ਸਿੱਖਾਂ ਦੇ ਜਿਹੜੇ ਪ੍ਰੋਮੀਨੈਂਟ ਲੀਡਰ ਮਾਰੇ ਜਾ ਰਹੇ ਨੇ, ਸੋ ਕੀ ਪਤਾ ਵੀ ਉਹਨਾਂ ਨੇ ਕਿਹਾ ਹੋਵੇ, ਕਿਉਂਕਿ ਉਹ ਸੰਬੰਧ ਚੰਗੇ ਨੇ ਪਾਕਿਸਤਾਨ ਦੇ ਨਾਲ ਵੀ ਉਹਨਾਂ ਦੇ, ਹਨਾ? ਸੋ ਉਹਨਾਂ ਨੇ ਕਿਹਾ ਹੋਵੇ ਕਿ ਤੁਸੀਂ ਵੀ ਹੁਣ ਇੱਧਰੋਂ ਸ਼ੁਰੂ ਕਰੋ, ਮਤਲਬ ਕਿ ਇੱਕ ਵਿਉਂਤਬੰਦੀ ਬਣਾ ਕੇ ਇੱਕ ਬਣਾਈ ਜਾ ਰਹੀ ਹੋਵੇ, ਚੇਨ ਬਣਾਈ ਜਾ ਰਹੀ ਹੋਵੇ।
ਹੋ ਸਕਦਾ ਜੀ। ਹਾਂਜੀ, ਇਹ ਹੋ ਸਕਦਾ ਜੀ। ਸੋ ਕਈ ਵਾਰੀ ਨਾ ਜਿਹੜੇ ਛੋਟੇ ਮੁਲਕ ਹੁੰਦੇ ਆ, ਜਿਹੜੇ ਆਪ ਹੀ ਡੇਂਜਰ 'ਚ ਹੋਣ, ਉਹ ਕਈ ਵਾਰੀ ਡਰ ਵੀ ਜਾਂਦੇ ਆ, ਪਰ ਹੋ ਵੀ ਸਕਦਾ ਉਹ ਕਹਿੰਦੇ ਫਾਇਦਾ ਚੱਕ ਲਓ, ਬਈ ਸਿਚੁਏਸ਼ਨ ਦਾ ਫਾਇਦਾ ਚੱਕ ਲਓ, ਸ਼ਾਇਦ ਸਾਡਾ ਇਹਦੇ 'ਚ ਕੋਈ ਆਪਦੀ ਕੋਈ ਨਿਕਲ ਆਵੇ ਚੀਜ਼, ਐਡਵਾਂਟੇਜ ਕੱਢ ਲਈਏ।
ਹੂੰ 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 ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਪਰ ਜੋ ਵੀ ਆ ਜਿਹੜੀਆਂ ਗੱਲਾਂ ਹੋ ਰਹੀਆਂ ਆ ਰਹੀਆਂ, ਜਿੱਥੇ ਸਿੱਖਾਂ ਦੇ ਕਤਲੇਆਮ ਦੀ ਗੱਲ ਆ, ਜਿੱਥੇ ਅਸੈਸੀਨੇਸ਼ਨ ਹੋ ਰਹੀਆਂ, ਸ਼ੱਕੀ ਸ਼ੱਕੀ ਤਰੀਕਿਆਂ ਨਾਲ ਜਿਹੜੀਆਂ ਮੌਤਾਂ ਹੋਈਆਂ, ਜਿੱਦਾਂ ਆਪਾਂ ਪਹਿਲਾਂ ਹੀ 9-10 ਹਟੇ ਆ ਆਪਣੇ ਨੌਜਵਾਨਾਂ ਦਾ, ਤੇ ਇਹ ਹੋ ਸਕਦਾ ਕਿ ਉਹ ਵੀ ਵਾਕਈ ਸੋਚਦੇ ਹੋਣ ਵੀ ਇਹ ਕਰ ਰਹੇ ਆ ਇਹ ਚੀਜ਼ਾਂ।
ਹੂੰ
ਸੋ ਉਹਨਾਂ ਨੇ ਸੋਚਿਆ ਹੁਣ ਟਾਈਮ ਆ, ਹੁਣ ਤਾਂ ਸਾਰੇ ਬੋਲ ਹੀ ਪਏ, ਅਸੀਂ ਵੀ ਬੋਲ ਪਈਏ।
ਪਰ ਜੇ ਹੁਣ ਆਪਾਂ ਭਾਰਤ ਦੀ ਗੱਲ ਕਰੀਏ, ਭਾਰਤ ਦਾ ਪੱਖ ਇਹ ਹੈ, ਮਿਸਟਰ ਜੈਸ਼ੰਕਰ ਨੇ ਜਿਹੜੇ, ਐਸ ਜੈਸ਼ੰਕਰ, ਉਹ ਕਹਿੰਦੇ ਵੀ ਇਹ ਸਾਡਾ ਕੋਈ ਲੈਣ ਦੇਣ ਨਹੀਂ ਹੈਗਾ, ਇਹ ਜਿਹੜੀਆਂ ਮੌਤਾਂ ਹੋਈਆਂ ਨੇ ਜਾਂ ਕਤਲ ਹੋਏ ਨੇ, ਕਹਿੰਦੇ ਸਾਡਾ ਕੋਈ ਲੈਣ ਦੇਣ ਨਹੀਂ ਹੈਗਾ ਇਹਦੇ ਵਿੱਚ। ਉਹਨਾਂ ਨੇ ਇਹ ਗੱਲ ਸਾਫ਼ ਕਹੀ ਹੈ। ਤੁਸੀਂ ਕੀ ਸਮਝਦੇ ਹੋ?
ਮੇਰੀ ਗੱਲ ਸੁਣੋ, ਸੋ ਅਮਰੀਕਾ ਨੇ ਪਤਾ ਨਹੀਂ 300 ਬਿਲੀਅਨ ਦਾ ਖਣੀ ਸੀਗਾ ਟ੍ਰੇਡ ਡੀਲ, ਹਾਂਜੀ, ਉਹ ਜਿਹੜੇ ਡਰੋਨਸ ਦੀ ਉਹ ਰੋਕਤੀ ਹਨਾ।
3 ਬਿਲੀਅਨ ਦੀ ਜਿਹੜੀ ਡੀਲ ਹੈ।
ਤੇ ਇਹਦੇ ਨਾਲ ਹੀ ਨਾਲ ਜਿਹੜਾ ਉਹ ਨਿਊਜ਼ ਨਾਈਟ ਦੀ ਪ੍ਰੋਗਰਾਮ ਦੀ ਮੈਂ ਗੱਲ ਕਰਦਾ, ਜ਼ਰੂਰ ਤੁਸੀਂ ਵੀ ਦੇਖਿਓ, ਸੰਗਤਾਂ ਵੀ ਦੇਖਣ। ਉਹਦੇ ਵਿੱਚ ਇੱਕ ਰਿਪਰੈਜ਼ੈਂਟੇਟਿਵ ਇਹਨਾਂ ਨੇ ਬਹਾਇਆ ਸੀ BJP party ਦਾ, ਗੌਰਮੈਂਟ ਦਾ ਕਹਿ ਲਓ ਹਨਾ। ਉਹ ਕਹਿੰਦਾ ਕਿ ਨਹੀਂ, ਸਿੱਖਾਂ ਨੂੰ ਕੋਈ ਖਤਰਾ ਹੀ ਨਹੀਂ, ਕਹਿੰਦਾ ਇਹ ਤਾਂ ਯੂਕੇ ਗਵਰਨਮੈਂਟ ਦੀ ਤੇ ਸਿੱਖਾਂ ਦੀ ਆਪਸ ਪਰਸਨਲ ਆ, ਸਾਨੂੰ ਤਾਂ ਕੋਈ ਹੈ ਹੀ ਨਹੀਂ ਲੈਣ ਦੇਣ। ਪਰ ਉਹ ਕਹਿੰਦੇ ਵੀ ਨਹੀਂ ਤੁਸੀਂ, ਪਰ ਕਹਿੰਦੇ ਫਿਰ ਕੀ ਕਰੋਗੇ ਤੁਸੀਂ, ਇਹਨਾਂ ਨਾਲ ਬੁਰਾ ਸਲੂਕ ਕਰੋਗੇ ਜੇ ਇੱਦਾਂ ਬੋਲਦੇ ਆ? ਕਹਿੰਦੇ ਉਹ ਤਾਂ ਕਹਿੰਦੇ ਮਾਰਦੇ ਆ। ਕਹਿੰਦੇ ਨਹੀਂ, ਅਸੀਂ ਤਾਂ ਕੁਛ ਕਰਦੇ ਨਹੀਂਗੇ। ਤੇ ਕਹਿੰਦਾ ਵੀ ਇੱਥੇ ਕਰੀ ਜਾਣ ਜੋ ਮਰਜ਼ੀ ਕਰਨਾ, ਇੰਡੀਆ ਨਾ ਕਰਨ। ਉਹ ਫਿਰ ਜਿਹੜੀ ਰਿਪੋਰਟਰ ਸੀ ਉਹ ਕਹਿੰਦੀ ਇੰਡੀਆ ਨੂੰ ਤੁਸੀਂ ਕੀ ਕਰੋਗੇ? ਕਹਿੰਦੇ ਨਹੀਂ, ਇਹ ਉੱਥੇ ਅਸੀਂ ਬੋਲਣ ਹੀ ਨਹੀਂ ਰਹੇ। ਹਾਂ, ਜੇ ਕਹਿੰਦੇ ਕਰੋਗੇ ਫਿਰ the law will take its action, ਇੱਦਾਂ ਦੀ ਵਰਡਿੰਗ ਸੀ ਨਾ, the law will take its action. 35-40 ਸਾਲ ਜਿੱਦਾਂ ਸਾਡਾ ਘਾਣ ਕੀਤਾ ਗਿਆ, ਜੈਨੋਸਾਈਡ ਕੀਤੀ ਗਈ, ਐਥਨਿਕ ਕਲੈਂਜ਼ਿੰਗ ਕੀਤੀ ਗਈ, ਜੇਲ੍ਹਾਂ 'ਚ ਸਾਡੀ ਨੌਜਵਾਨੀ ਨੂੰ ਸਿਆਣੇ ਬਣਾਤਾ ਜਾਂ ਅੰਦਰ ਹੀ ਮਾਰਤਾ, ਜਗਤਾਰ ਸਿੰਘ ਜੌਹਲ ਨੂੰ ਅੰਦਰ ਸਿੱਟਿਆ ਹੋਇਆ, ਤੇ ਹੋਰ ਪਤਾ ਨਹੀਂ ਅਣਗਿਣਤ ਜਿਹੜੇ ਆਪਣੇ ਸਿੱਖ ਕਹਿ ਲਓ ਜਿਨ੍ਹਾਂ ਨੇ ਕੁਛ ਸ਼ਾਇਦ ਕੀਤਾ ਵੀ ਨਹੀਂ, ਜਾਣੀ ਕਿ ਕਹਿ ਲਓ ਨਿਰਦੋਸ਼ ਜਿਨ੍ਹਾਂ ਨੂੰ ਤੰਗ ਕੀਤਾ ਗਾਂਹ ਉਹਨਾਂ ਦੇ ਜਿਹੜੇ ਪਰਿਵਾਰ, ਜਿੱਦਾਂ ਹੁਣ ਭਾਈ ਅੰਮ੍ਰਿਤਪਾਲ ਸਿੰਘ ਦਾ ਤੁਸੀਂ ਸੋਚ ਲਓ, ਉਹਨਾਂ ਨੇ ਕੀ ਗਲਤ ਕੀਤਾ ਸੀ? ਪਹਿਲਾਂ ਉਹਨਾਂ ਨੂੰ ਤੰਗ ਕੀਤਾ, ਉਹਨਾਂ ਦੇ ਪਰਿਵਾਰ ਨੂੰ ਹੁਣ 2500 ਕਿਲੋਮੀਟਰ ਦੂਰ ਜਾਣਾ ਪੈਂਦਾ ਉਹਨਾਂ ਨੂੰ ਮਿਲਣ ਨੂੰ। ਕਹਿਣ ਦਾ ਮਤਲਬ ਇਹ ਆ, ਉਹ ਬੀਬੀ ਥੋੜ੍ਹੇ ਜਿਹੇ ਉੱਥੇ ਇੱਕ ਕੱਚੀ ਰਹਿ ਗਈ, ਉਹਨੂੰ ਪੁੱਛਣਾ ਚਾਹੀਦਾ ਸੀਗਾ ਵੀ ਜਿਹੜੇ ਉਹ ਕਹਿੰਦਾ ਲਾਅ ਐਂਡ ਆਰਡਰ ਦੇ ਵਿੱਚ ਰਹਿ ਕੇ ਬੀਬੀ ਨੂੰ ਕਹਿਣਾ ਚਾਹੀਦਾ ਜਿਵੇਂ ਸਿੱਖਾਂ ਨਾਲ ਕਤਲੇਆਮ ਹੋਇਆ, ਜਿਵੇਂ ਮੁਸਲਮਾਨਾਂ ਨਾਲ ਕਤਲੇਆਮ ਹੁੰਦਾ ਰਿਹਾ, ਜਾਂ ਜਿਵੇਂ ਕ੍ਰਿਸਚੀਅਨਾਂ ਨਾਲ ਹੁਣ ਮਨੀਪੁਰ 'ਚ ਇਹਨਾਂ ਦਾ ਤਾਜ਼ਾ ਹੁਣ ਤਾਂ ਇਹਨਾਂ ਕੋਲ ਹਨਾ, ਇਹਨਾਂ ਦੇ ਆਪਦੇ ਫੇਥ ਦੇ ਆ। ਜੇ ਦੇਖਿਆ ਜਾਵੇ ਆਪਾਂ ਕ੍ਰਿਸਚੀਅਨ ਕੰਟਰੀ 'ਚ ਬੈਠੇ ਆ, ਇਹ UK Christian country Church of England ਦੇ ਥੱਲੇ ਚੱਲਦੀ ਆ ਨਾ, ਇਹਨਾਂ ਨੂੰ ਤਾਂ ਦਿਸ ਰਿਹਾ। ਸਾਡੀ ਮੀਟਿੰਗ ਹੋਈ ਸੀਗੀ ਜਿਹੜੇ ਇੱਥੇ ਸੀਨੀਅਰ ਚਰਚ ਦੇ ਅਫੀਸ਼ੀਅਲਸ ਆ, ਤੇ ਉਹਨਾਂ ਕੋਲ ਵੀ ਅਸੀਂ ਗੱਲ ਚੱਕੀ ਸੀ, ਉਹ ਕਹਿੰਦੇ ਹਾਂ ਵਾਕਈ ਹੋ ਰਿਹਾ। ਜਦੋਂ ਉਹਨਾਂ ਨੂੰ ਦੱਸੇ ਵੀ ਉਹਨਾਂ ਦੇ ਚਰਚ ਸਾੜੇ ਜਾ ਰਹੇ, ਉਹਨਾਂ ਦੀ ਬੀਬੀਆਂ ਨੂੰ ਰੇਪ ਕੀਤਾ ਜਾ ਰਿਹਾ, ਭਾਵੇਂ ਉਹਨਾਂ ਦਾ ਰੰਗ ਹੋਰ ਆ, ਫਿਰ ਵੀ ਧਰਮ ਤਾਂ ਉਹਨਾਂ ਦਾ ਇੱਕ ਆ ਨਾ। ਸੋ ਫਿਰ ਬੰਦੇ ਨੂੰ ਦਿਸਣ ਲੱਗ ਜਾਂਦਾ ਵੀ ਸ਼ਾਇਦ ਇਹਨਾਂ ਹਰਕਤਾਂ ਕਰਕੇ ਹੀ ਸ਼ਾਇਦ ਗੌਰਮੈਂਟਾਂ ਨੇ ਵੀ ਸ਼ਾਇਦ ਕਦਮ ਚੱਕ ਲਏ ਹੁਣ ਵੀ ਵਾਕਈ ਹੋ ਰਿਹਾ, ਹਨਾ, ਵੀ ਇਹ ਜਨਰਲੀ ਗਲਤ ਕਰ ਰਹੇ, ਜਿੱਦਾਂ ਰਸ਼ੀਆ ਤੇ ਇਹ ਪਿੰਨ ਕਰਦੇ ਹੁੰਦੇ।
ਹੋ ਰਿਹਾ ਵਾਕਈ
ਹਾਲਾਂਕਿ ਰਸ਼ੀਆ ਦਾ ਕਈ ਵਾਰੀ ਸਟੈਂਸ, ਜਿੱਦਾਂ ਮੈਂ ਪਰਸਨਲੀ ਦੇਖਦਾ ਹੁੰਦਾ ਕਿ ਕਈ ਵਾਰੀ ਰਸ਼ੀਆ ਨਾਲ ਤਾਂ ਵੀ ਨਹੀਂ ਐਗਰੀ ਕਰਦੇ ਜਾਂ ਹੋਰ ਮੁਲਕਾਂ ਨਾਲ, ਕਈ ਵਾਰੀ ਉਹਨਾਂ ਦਾ ਜਿਹੜਾ ਫਰਮ ਸਟੈਂਸ ਹੁੰਦਾ, ਜਦੋਂ ਨਹੀਂ ਆਪਾਂ ਲਾਈਨ 'ਚ ਨਹੀਂ ਤੁਰਦੇ, ਉਹ ਕਹਿੰਦੇ ਇਹਨੂੰ ਸਾਈਡ ਕਰ ਦਿਓ। ਜਿੱਦਾਂ ਗਡਾਫੀ ਦਾ ਵੀ ਇੱਦਾਂ ਹੀ ਕੰਸਪੀਰੇਸੀ ਥਿਊਰੀ ਆ, ਸਦਾਮ ਦੀਆਂ ਵੀ ਐਕਚੁਅਲੀ ਇਹਨਾਂ ਨੂੰ ਤਾਂ ਮਾਰਿਆ ਗਿਆ ਜਾਂ ਟਾਰਗੇਟ ਕੀਤਾ ਗਿਆ ਜਾਂ ਇਹਨਾਂ ਦੇ ਮੁਲਕ ਰੂਅਨ ਕਰਤੇ ਕਿਉਂਕਿ ਇਹ ਫੋਲ ਇਨ ਲਾਈਨ ਨਹੀਂ ਸੀ ਹੁੰਦੇ।
ਬਿਲਕੁਲ, ਬਾਗੀ ਤਬੀਅਤਾਂ ਦੇ ਮਾਲਕ।
ਬਿਲਕੁਲ। ਸੋ ਇਹ ਜਿਹੜੇ ਬਾਹਰਲੇ ਡਿਵੈਲਪ ਮੁਲਕ ਆ, ਇਹਨਾਂ ਨੂੰ ਆਪਾਂ ਵੀ ਨਹੀਂ ਬਾਹਲਾ ਟਰਸਟ ਕਰ ਸਕਦੇ, ਪਰ ਜਿਹੜੀ ਆਪਣੀ ਆਵਾਜ਼ ਆ ਆਪਾਂ ਨੂੰ ਬੁਲੰਦ ਰੱਖਣੀ ਚਾਹੀਦੀ, ਆਪਾਂ ਨੂੰ ਗੱਲ ਕਰਨੀ ਚਾਹੀਦੀ, ਕਿਉਂਕਿ ਜੇ ਉਹਨੂੰ ਬੀਬੀ ਨੂੰ ਵੀ ਮੈਂ ਕਿਹਾ ਸੀ, ਜੇ ਅਸੀਂ ਨਹੀਂ ਗੱਲ ਕਰਦੇ, ਸਾਡੀ ਗੱਲ ਕਿਸੇ ਨੇ ਤਾਂ ਕਰਨੀ ਨਹੀਂ, ਸਾਡੀ ਰੱਖਣੀ ਸਾਡਾ ਫਰਜ਼ ਬਣਦਾ।
ਜੀ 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 ਅੱਛਾ, ਅਖਬਾਰਾਂ ਦੇ ਵਿੱਚ ਇਹ ਖਬਰਾਂ ਚੱਲਣ ਲੱਗ ਪਈਆਂ, ਟੀਵੀਆਂ ਦੇ ਉੱਤੇ। ਸੋ ਆਉਂਦੇ ਦਿਨਾਂ ਦੇ ਵਿੱਚ ਕੁਝ ਹੋ ਸਕਦਾ ਕੁਝ, ਮਤਲਬ ਮੇਰੇ ਕਹਿਣ ਦਾ ਵੀ ਕੁਝ ਵਾਕਈ ਠੋਸ ਤਰੀਕੇ ਦੀ ਕੋਈ ਐਕਸ਼ਨ ਜਿਹੜਾ ਇੰਗਲੈਂਡ ਵੱਲੋਂ, ਕੈਨੇਡਾ ਵੱਲੋਂ, ਅਮਰੀਕਾ ਵੱਲੋਂ ਲਿਆ ਜਾ ਸਕਦਾ ਕੋਈ?
ਜਿਹੜਾ ਤਾਂ ਟ੍ਰੇਡ ਆ, ਇਹ ਚਾਹੁੰਦੇ ਨਹੀਂ ਕਿ ਟ੍ਰੇਡ ਉੱਦਾਂ ਰੋਕਣਾ, ਪਰ ਤੁਸੀਂ ਦੇਖਿਆ ਹੋਣਾ ਕੁਛ ਕੁ ਦਿਨ ਹੋਏ ਆ ਕਿ ਕੈਨੇਡਾ ਦੇ ਨਾਲ ਇੰਡੀਆ ਵੀ ਹੁਣ ਕੋਆਪਰੇਟ ਕਰਨ ਲੱਗ ਗਿਆ। ਪਹਿਲਾਂ ਉਹ ਅੱਖਾਂ ਦਿਖਾਉਂਦੇ ਸੀ, ਐਟੀਟਿਊਡ ਦਿੰਦੇ ਸੀਗੇ,
ਪਰ ਕੈਨੇਡਾ ਨੇ ਤਾਂ 85% ਸਟੂਡੈਂਟਾਂ ਦੇ ਵੀਜ਼ੇ ਘਟਾਤੇ।
ਉਹ ਚਲੋ ਉਹਨਾਂ ਦਾ ਕੋਈ ਹੋਊਗਾ ਰੀਜ਼ਨ ਜੋ ਵੀ ਉਹ ਕਰ ਰਹੇ, ਆਪਾਂ ਨੂੰ ਨਹੀਂ ਉਹਨਾਂ ਗੱਲਾਂ ਦਾ, ਮੈਂ ਬਾਹਲੀ ਨਹੀਂ ਉਸ ਚੀਜ਼ ਬਾਰੇ ਰਿਸਰਚ ਕੀਤੀ, ਪਰ ਹੋ ਸਕਦਾ ਇਹਨਾਂ ਚੀਜ਼ਾਂ ਕਰਕੇ ਹੋਵੇ, ਉਹ ਸੋਚਦੇ ਉਹ ਕਰਕੇ ਸਟੂਡੈਂਟਾਂ ਦੇ ਰਾਹੀਂ ਵੀ ਉਹ ਕਿਸੇ ਨੂੰ ਵੀ ਭੇਜ ਸਕਦੇ ਆ।
ਕਿਉਂਕਿ ਮੈਂ ਤੁਹਾਨੂੰ ਦੱਸਦਾ ਕਿ ਉਹ ਜਿਹੜੀ ਅਖਬਾਰੀ ਖਬਰ ਸੀ ਨਾ, ਉਹਦੇ ਵਿੱਚ ਇਹ ਖਾਸ ਤੌਰ ਤੇ ਜ਼ਿਕਰ ਸੀਗਾ ਵੀ ਭਾਈ ਹਰਦੀਪ ਸਿੰਘ ਨਿੱਜਰ ਦੇ ਮਰਡਰ ਤੋਂ ਬਾਅਦ ਵੀਜ਼ੇ ਘਟਾਏ ਗਏ।
ਹਾਂਜੀ, ਪਰ ਟਰੂਡੋ ਨੇ ਪਹਿਲਾਂ ਇਹ ਕਿਹਾ ਸੀਗਾ ਵੀ ਅਸੀਂ ਇਸ ਬੇਸ ਤੇ ਨਹੀਂ ਚੱਲਦੇ, ਹਨਾ, ਪਹਿਲਾਂ ਉਹਦੀ ਵਰਡਿੰਗ ਇਹ ਸੀ ਪਾਲਿਸੀ, ਪਰ ਜਦੋਂ ਸਿਕਿਉਰਿਟੀ ਦੀ ਗੱਲ ਚੱਲਦੀ ਆ, ਜਦੋਂ ਜਿੱਥੇ ਓਪਨਿੰਗ ਆ, ਫਿਰ ਉਹ ਕੰਟਰੀਆਂ, ਜਿਹੜੀ ਕੰਟਰੀ ਸ਼ੱਕੀ ਹੋਵੇ ਨਾ, ਉਹਦੇ ਫਿਰ ਬਾਰਡਰ ਥੋੜ੍ਹੇ ਜਿਹੇ ਟਾਈਟ ਹੋ ਜਾਂਦੇ।
ਇਹ
ਇਹਨਾਂ ਨੇ ਸ਼ਾਇਦ ਟਾਈਟ ਕਰ ਵੀ ਦਿੱਤੇ ਹੋਣ।
ਕਰ ਦਿੱਤੇ।
ਉਹ ਫਿਰ ਜਿਹੜਾ ਆਪਣੇ ਪੰਜਾਬੀ ਸਟੂਡੈਂਟਸ, ਸਿੱਖ ਸਟੂਡੈਂਟਸ ਜੋ ਵੀ ਇੰਡੀਆ ਤੋਂ ਆ ਰਿਹਾ, ਜਿਹੜੇ ਨਿਰਦੋਸ਼ ਆ, ਜਿਨ੍ਹਾਂ ਦਾ ਕੋਈ ਲੈਣ ਦੇਣ ਨਹੀਂ, ਉਹਨਾਂ ਦਾ ਨੁਕਸਾਨ ਹੋ ਗਿਆ, ਕਿਉਂਕਿ ਆਪਾਂ ਨੂੰ ਪਤਾ 20, 25, 50 ਲੱਖ ਤੱਕ ਦੇ ਦੇ ਕੇ ਲੋਕ ਆਉਂਦੇ ਆ, ਹਨਾ।
ਬਿਲਕੁਲ ਬਿਲਕੁਲ, ਹਾਂ, ਆਉਂਦੇ ਸੀਗੇ, ਹਾਂ।
ਤੇ ਸੋ ਇਹਦੇ ਨਾਲ ਨਾਲ ਹਾਂਜੀ ਮੈਂ ਉਹ ਗੱਲ ਕਰ ਰਿਹਾ ਸੀਗਾ ਜਿਹੜੀ ਵੀ ਕੈਨੇਡਾ ਦੀ ਜਿਹੜੀ ਗੱਲ ਆ, ਸੋ ਇਹ ਹਾਂ ਹੁਣ ਇੰਡੀਆ ਕਾਹਤੇ ਕੋਆਪਰੇਟ ਕਰਨ ਲੱਗ ਗਿਆ? ਪਹਿਲਾਂ ਤਾਂ ਜਾਣੀ ਰੂਡਲੀ ਚੱਲਦੇ ਸੀ, ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਸਾਡੇ ਸਾਰੇ ਖਿਲਾਫ ਤੁਰ ਪਏ ਆ। ਇੱਕ ਹੋਰ ਗੱਲ ਆ, ਆਹ ਸ਼ਾਇਦ ਆਹ ਅੱਜ ਜਾਂ ਕੱਲ੍ਹ ਹੀ ਹੋਈ ਆ, ਇੱਕ ਹੋਰ ਸ਼ੂਟਿੰਗ ਹੋ ਗਈ, ਤੁਹਾਨੂੰ ਸ਼ਾਇਦ ਪਤਾ ਲੱਗਿਆ ਹੋਵੇ, ਜਿਹੜੇ ਆਪਣੇ ਭਾਈ ਹਰਦੀਪ, ਬਾਕੀ ਤੁਸੀਂ ਉਹਨਾਂ ਦਾ ਡਿਟੇਲ ਦੇ ਦਿਓ, ਤੁਸੀਂ ਉਧਰੋਂ ਕਰ ਲਓ, ਚਲੋ ਫਿਰ ਮੈਂ ਕਮੈਂਟ ਕਰਦਾ।
ਹਾਂਜੀ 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 ਬਿਲਕੁਲ। ਹਾਂਜੀ ਹਾਂਜੀ, ਭਾਈ ਹਰਦੀਪ ਸਿੰਘ ਨਿੱਜਰ ਦੇ ਕਰੀਬੀ ਨੇ ਜੋ ਕੈਨੇਡਾ ਦੇ ਵੈਨਕੂਵਰ ਦੇ ਵਿੱਚ ਮੈਨੂੰ ਲੱਗਦਾ ਉਹ ਰਹਿੰਦੇ ਆ
ਸਪੋਕਸਮੈਨ ਆ ਉਹ ਸ਼ਾਇਦ ਉਹਨਾਂ ਦੇ ਸ਼ਾਇਦ, ਹਨਾ, ਉਸ ਗੁਰਦੁਆਰਾ ਸਾਹਿਬ।
ਸ਼ਾਇਦ, ਪਰ ਉਹਨਾਂ ਦੇ ਕਰੀਬੀ ਦੱਸੇ ਜਾਂਦੇ ਨੇ। ਉਹਨਾਂ ਦੇ ਘਰ ਦੇ ਉੱਤੇ ਗੋਲੀਆਂ ਚੱਲੀਆਂ ਅੱਧੀ ਰਾਤ ਨੂੰ, ਤਕਰੀਬਨ 1:30 ਵਜੇ 20 ਗੋਲੀਆਂ ਮਾਰੀਆਂ ਗਈਆਂ, ਜਦੋਂ ਕੋ ਕਹਿੰਦੇ 10 ਮਿੰਟ ਹੋਏ ਸੀ ਉਹਨਾਂ ਨੂੰ ਘਰ ਪਹੁੰਚਿਆਂ ਨੂੰ। ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਨੂੰ ਬਹੁਤ ਸਾਰੀਆਂ ਗੱਡੀਆਂ ਜਿਹੜੀਆਂ ਫੋਲੋ ਕਰਦੀਆਂ, ਉਹਨਾਂ ਦੀਆਂ ਫੋਟੋਆਂ ਖਿੱਚੀਆਂ ਜਾਂਦੀਆਂ, ਬਾਹਰ ਅੰਦਰ ਆਏ ਗਿਆ ਦਾ ਜਿਹੜਾ ਹੈਗਾ ਉਹ ਖਿਆਲ ਰੱਖਿਆ ਜਾਂਦਾ। ਸੋ ਹੁਣ 20 ਗੋਲੀਆਂ ਚੱਲੀਆਂ, ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਪਰ ਇਹਦੇ ਉੱਤੇ ਪ੍ਰੈਸ ਕਾਨਫਰੰਸ ਵੀ ਕੀਤੀ ਉੱਥੋਂ ਦੇ ਸਿੱਖਾਂ ਨੇ। ਸੋ ਇਹ ਹੁਣ ਤਾਜ਼ੀ ਘਟਨਾ ਹੈਗੀ ਹੈ।
ਸੋ ਇਹ ਜਿਹੜੀ ਆ ਉਹਨਾਂ ਦਾ ਨੈਸ਼ਨਲ ਮੀਡੀਆ, ਇੰਟਰਨੈਸ਼ਨਲ ਮੀਡੀਆ ਚੱਕ ਰਿਹਾ ਇਸ ਨਿਊਜ਼ ਨੂੰ, ਇਹਦੇ ਬਾਰੇ ਪੂਰੀ ਮੈਨੂੰ ਜਾਣਕਾਰੀ ਨਹੀਂ, ਪਰ ਉਹ ਜਿਹੜਾ ਸਿੰਘ ਆ, ਇਹ ਜਿੱਥੇ ਤੱਕ ਮੈਨੂੰ ਜਾਣਕਾਰੀ ਆ, ਉਹਨਾਂ ਦਾ ਨਾਮ ਮੈਨੂੰ ਪੂਰਾ ਯਾਦ ਨਹੀਂ ਗਾ ਇਸ ਟਾਈਮ ਤੇ।
ਸਿਮਰਨਜੀਤ ਸਿੰਘ ਮੈਨੂੰ ਲੱਗਦਾ ਨਾਮ ਹੈ ਉਹਨਾਂ ਦਾ।
ਠੀਕ ਆ ਜੀ, ਠੀਕ ਆ। ਤੇ ਉਹ ਸ਼ਾਇਦ ਜਿੱਥੇ ਤੱਕ ਮੇਰੀ ਜਾਣਕਾਰੀ ਆ, ਉਹ ਸਪੋਕਸਮੈਨ ਆ ਉਸ ਗੁਰਦੁਆਰਾ ਸਾਹਿਬ ਦੇ, ਤੇ ਉਹ ਵੀ ਹਿੱਟ ਲਿਸਟ ਤੇ ਸੀਗੇ ਜਿੱਦਾਂ ਭਾਈ ਹਰਦੀਪ ਸਿੰਘ ਨਿੱਜਰ ਹੋਣਾ ਨਾ।
ਹੂੰ ਹੂੰ ਓਕੇ ਓਕੇ, ਅੱਛਾ।
ਸੋ ਇਹ ਹੋ ਸਕਦਾ ਕਿ ਜਿਹੜਾ ਨਹੀਂ ਆਹ ਰੈਫਰੈਂਡਮ ਵੀ ਹੋ ਰਿਹਾ ਵਾ, ਅਮਰੀਕਾ 'ਚ ਹੋਇਆ ਸੀ ਸ਼ਾਇਦ ਹੁਣੀ ਕੁਛ ਕੁ ਦਿਨਾਂ 'ਚ, ਉਹਦੇ ਨਾਲ ਵੀ ਇਹ ਜਿੱਦਾਂ ਨਹੀਂ ਉਹ ਜਾਣੀ ਥੰਮਣਾ ਤਾਂ ਕੀ ਆ, ਹੋਰ ਵੀ ਹਿਲਜੁਲ ਕਰ ਰਹੇ ਆ ਵੀ ਅਸੀਂ ਇਹਦਾ ਇਦਾਂ ਹੀ ਚੱਲਾਂਗੇ।
ਹੂੰ ਹੂੰ
ਸ਼ਾਇਦ ਇਹ ਹੋ ਸਕਦਾ ਜ਼ਿਆਦਾ ਜਿੱਦਾਂ ਨਹੀਂ ਪਤਾ ਨਹੀਂ ਲੱਗਦਾ ਵੀ ਅਸੀਂ ਕਰੀਏ ਕੀ, ਵੀ ਸਾਰਾ ਹੀ ਰੋਂਗ ਹੋ ਰਿਹਾ।
ਹੂੰ
ਸ਼ਾਇਦ ਕਹਿੰਦੇ ਵੀ ਜਿਹੜੀ ਆਪਣੀ ਟਾਰਗੇਟਿੰਗ ਹੈ ਇਹਨੂੰ ਚੱਕ ਦੋ, ਹੋਰ ਵੀ ਆਪਾਂ ਆਪਣਾ ਐਕਸ਼ਨ ਕਰ ਦਈਏ, ਹਨਾ।
ਹੂੰ ਬਾਅਦ ਦੀ ਬਾਤ ਦੇਖੀ ਜਾਊਗੀ। ਹੂੰ ਹੂੰ ਹੂੰ
ਤੇ ਜਿਹੜੀ ਆਵਾਜ਼ ਵੀ ਆਉਂਦੀ ਆ ਨਾ ਕਰਕੇ ਇਹਨਾਂ ਨੇ ਉਹ ਫੈਸ਼ਿਸਟ ਕੰਟਰੀ ਬਣਾਤੀ। ਇਹਨਾਂ ਚੀਜ਼ਾਂ ਲਈ ਥੋੜ੍ਹੀ ਲੋਕਾਂ ਨੇ ਸ਼ਹਾਦਤਾਂ ਦਿੱਤੀਆਂ ਸੀ ਇਹਨਾਂ ਪੋਲੀਟੀਸ਼ੀਅਨਾਂ ਦੇ ਮਗਰ ਲੱਗ ਕੇ। ਇਹ ਕਰਕੇ ਆਪਾਂ ਧਰਮ ਨੂੰ ਨਹੀਂ ਕਦੇ ਵੀ ਗਲਤ ਕਹਿੰਦੇ, ਧਰਮ ਤਾਂ ਸਾਰੇ ਵਧੀਆ ਹੀ ਸਿਖਾਉਂਦੇ ਆ ਨਾ।
ਹੂੰ
ਹੁਣ ਵੀ ਜਿਹੜਾ ਰਾਮ ਮੰਦਿਰ ਦਾ ਵੀ ਤੁਸੀਂ ਦੇਖਿਆ, ਕਈ ਜਿਹੜੇ ਸੀਨੀਅਰ ਇਹਨਾਂ ਦੇ ਪੁਜਾਰੀ ਸੀ ਜਾਂ ਜੋ ਵੀ ਇਹਨਾਂ ਦੇ ਹੁੰਦੇ ਆ ਸੀਨੀਅਰ ਲੀਡਰਸ਼ਿਪ ਧਰਮ ਦੀ, ਉਹ ਕਈ ਨਹੀਂ ਗਏ।
ਬਿਲਕੁਲ ਜੀ, ਨਹੀਂ ਗਏ।
ਉਹ ਕਹਿੰਦੇ ਸਾਰਾ ਹੀ ਗਲਤ ਹੋ ਰਿਹਾ, ਜੋ ਪ੍ਰੋਸੀਜਰ ਆ ਜਿਵੇਂ ਕਿ, ਹਾਂਜੀ ਹਾਂਜੀ, ਉਹ ਵੀ ਨਹੀਂ ਕੀਤਾ ਗਿਆ।
ਹੂੰ ਉਹ ਨਹੀਂ ਫੋਲੋ ਕੀਤਾ ਗਿਆ।
ਤੇ ਕਹਿੰਦੇ ਵੀ ਜਿਹੜੇ ਹੋਰ ਧਰਮਾਂ ਨੂੰ ਜਿੱਦਾਂ ਅਟੈਕ ਕਰਨਾ ਵਗੈਰਾ ਉਹ ਸਾਰਾ ਗਲਤ ਆ। ਸੋ ਕਹਿਣ ਦਾ ਭਾਵ ਇਹ ਆ ਕਿ ਜਿਹੜਾ ਜੋ ਕੁਛ ਹੋ ਰਿਹਾ ਦੇਖਿਆ ਜਾ ਰਿਹਾ, ਲੋਕ ਮੋਨੀਟਰ ਕਰ ਰਹੇ ਆ, ਪਰ ਹਜੇ ਵੀ ਆ ਜਿਹੜੀ ਸ਼ੂਟਿੰਗ ਤੋਂ ਬਾਅਦ ਇਹ ਲੱਗਦਾ ਕਿ ਹਜੇ ਵੀ ਇਹ ਸੰਭਲੇ ਨਹੀਂ ਗੇ।
ਹੂੰ ਹੂੰ ਹੂੰ
ਤੇ ਇਹਦੇ ਨਾਲ ਹੋਰ ਵੀ ਮੈਂ ਕਹਿੰਦਾ ਪੇਸ ਚੱਕ ਹੋ ਜਾਣੀ ਆ।
ਹੂੰ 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 ਬਿਲਕੁਲ ਬਿਲਕੁਲ।
ਕੈਨੇਡਾ 'ਚ ਵੀ, US ਵੀ ਬਹੁਤ ਕਲੋਸ ਆ, ਇਹ ਵੀ ਫਾਈਵ ਆਈ 'ਚ ਹੀ ਆਉਂਦੇ। ਮੈਂ ਕਹਿੰਦਾ UK ਨੂੰ ਵੀ ਬੋਲਣਾ ਪੈਣਾ ਐਂਡ ਤੇ ਇਹਦੇ ਨਾਲ।
ਹੂੰ ਹੂੰ ਹੂੰ
ਪਰ ਇਹ ਪ੍ਰੂਫ ਹੁੰਦਾ, ਮੈਂ ਬੀਬੀ ਨੂੰ ਵੀ ਉਦੋਂ ਕਿਹਾ ਸੀ ਜਿਹੜੀ ਆਹ ਰਿਪੋਰਟਰ ਆਈ ਸੀਗੀ ਟੈਲੀਗ੍ਰਾਫ ਵਾਲੀ, ਕਿ ਜਿਹੜਾ ਜਗਤਾਰ ਸਿੰਘ ਜੌਹਲ ਦਾ ਕੇਸ ਆ, ਇਹਦੇ ਨਾਲ ਇਹ ਪ੍ਰੂਫ ਹੁੰਦਾ ਕਿ ਇਸ ਗੌਰਮੈਂਟ ਨੇ ਇੰਨੇ ਸਾਲ, 6.5 ਸਾਲ ਹੋਣ ਵਾਲੇ ਆ, ਇਹਨਾਂ ਨੇ ਕੱਖ ਨਹੀਂ ਕੀਤਾ ਉਹਦੇ ਲਈ, ਉਹਦੇ ਫੈਮਿਲੀ ਲਈ, ਉਹਦੀ ਸਿੰਘਣੀ ਲਈ।
ਹੂੰ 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 ਜੀ।
ਤੇ ਮਤਲਬ ਇਹ ਆ ਕਿ ਇਹ ਪ੍ਰੂਵ ਕਰਦਾ ਕਿ ਜੇ ਇਹ ਐਸੇ ਮੁਲਕ ਅਕ੍ਰੋਸ ਬਾਰਡਰ ਟਰਾਂਸਨੈਸ਼ਨਲ ਰਿਪਰੈਸ਼ਨ, ਜਾਣੀ ਕਿ ਉਹ ਉਸ ਕੰਟਰੀ 'ਚ ਬਹਿ ਕੇ ਬਾਹਰ ਰੀਚ ਕਰਕੇ ਜਾਣੀ ਸਿੰਘਾਂ ਨੂੰ, ਕਿਸੇ ਨੂੰ ਸ਼ਹੀਦ ਕਰ ਸਕਦੇ ਆ, ਹਨਾ, ਉਹਦੇ ਪੋਲੀਟੀਕਲ ਵਿਊਜ਼ ਕਰਕੇ।
ਹੂੰ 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 ਜੀ।
ਇਹਦਾ ਮਤਲਬ ਇਹ ਆ ਕਿ ਜਿਹੜੇ ਉਸ ਧਰਤੀ ਤੇ ਹੋਊਗੇ, ਉਸ ਮਿੱਟੀ ਤੇ ਹੋਊਗੇ, ਉਹਨਾਂ ਨਾਲ ਕੀ ਹਸ਼ਰ ਕਰਦੇ ਹੋਊਗੇ।
ਹੂੰ
ਸੋ ਇਹ ਅੰਡਰਸਟੈਂਡਿੰਗ ਲੋਕਾਂ ਨੂੰ ਹੁਣ ਆਉਣ ਲੱਗ ਗਈ ਹੋਣੀ।
ਹੂੰ
ਸੋ ਇਹਦੇ ਨਾਲ ਇਹ ਹੋ ਸਕਦਾ ਕਿ ਸ਼ਾਇਦ ਜਗਤਾਰ ਸਿੰਘ ਜੌਹਲ ਦਾ ਕੇਸ ਥੋੜ੍ਹਾ ਜਿਹਾ ਹੋਰ ਪਾਵਰਫੁਲ ਬਣ, ਉਹਦੀ ਹੈਲਪ ਹੋ ਜਾਵੇ ਕੇਸ ਨੂੰ ਜੀ।
ਹੂੰ ਜੀ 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 ਜੀ। ਤੁਹਾਡਾ ਬਹੁਤ ਧੰਨਵਾਦ ਕਰਦਾ ਜੀ ਇਹਦੇ ਉੱਤੇ ਅਪਡੇਟ ਦੇਣ।
ਤੁਹਾਡਾ ਵੀ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਹੁਣ ਤੱਕ ਦੀ ਜਿਹੜੀ ਅਪਡੇਟ ਸੀ ਆਪਾਂ ਭਾਈ ਸਾਹਿਬ ਕੋਲੋਂ ਲੈਣ ਦੀ ਕੋਸ਼ਿਸ਼ ਕੀਤੀ ਹੈ ਕਿ ਕੀ ਕੀ ਚੱਲ ਰਿਹਾ ਹੈ ਇੰਗਲੈਂਡ 'ਚ, ਕੀ ਚੱਲ ਰਿਹਾ ਜਾਂ ਫਿਰ ਬਾਹਰਲੇ ਦੇਸ਼ਾਂ ਦੇ ਵਿੱਚ। ਸੋ ਹੁਣ ਆਉਂਦੇ ਸਮੇਂ ਦੇ ਵਿੱਚ ਕੀ ਹੋਏਗਾ ਉਹਦੇ ਉੱਤੇ ਵੀ ਆਪਾਂ ਤੁਹਾਡਾ ਪੂਰਾ ਧਿਆਨ ਜਿਹੜਾ ਹੈ ਦਿਵਾਉਂਦੇ ਰਵਾਂਗੇ। ਸੋ ਵੱਧ ਤੋਂ ਵੱਧ PRIDE PUNJAB TV ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰਨਾ ਨਾ ਭੁੱਲਿਆ ਕਰੋ ਤਾਂ ਕਿ ਅਸੀਂ ਹੋਰ ਚੜ੍ਹਦੀ ਕਲਾ ਦੇ ਨਾਲ ਵਧੀਆ ਇੰਟਰਵਿਊਜ਼, ਵਧੀਆ ਸ਼ਖਸੀਅਤਾਂ ਦੇ ਨਾਲ ਤੁਹਾਡੀ ਸੇਵਾ ਦੇ ਵਿੱਚ ਲਿਆ ਸਕੀਏ। ਬਹੁਤ ਧੰਨਵਾਦ, ਮਿਲਦੇ ਹਾਂ ਜੀ ਫਿਰ।